ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਬਾਈ ਸਤਨਾਮ ਸਿੰਘ ਦੇ ਕੋਲ। ਅੱਜ ਦੋਸਤੋ ਸੱਤ ਦਸੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਸਮਾਂ ਮਾਰਨਿੰਗ ਦਾ ਕੋਈ ਸਾਢੇ ਕੁ ਨੌ ਵਜੇ ਦਾ। ਬਾਕੀ ਜਿਹੜਾ ਐਨੀਮਲ, ਜਿਹੜਾ ਪਸ਼ੂ ਸੋਇਆ ਸਵਾਇਆ ਦੋਸਤੋ, ਦੋ ਡੰਗ ਤਸੱਲੀ ਤੁਸੀਂ ਕਰਨੀ ਹੈ, ਚੋ ਕੇ ਤਸੱਲੀ ਕਰ ਲਿਓ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਵੈਸੇ ਐਨੀਮਲ ਚੰਗੇ ਆ, ਰੇਟ ਪੜਤਾ ਬੜਾ ਜਾਇਜ਼ ਹੁੰਦਾ ਬਾਈ ਸਤਨਾਮ ਦਾ। ਬਾਕੀ ਆਜੋ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਜੀ, ਠੀਕ ਆ।
ਕਿਰਪਾ ਮਹਾਰਾਜ ਜੀ।
ਅੱਛਾ ਭਾਈ ਸਤਨਾਮ, ਅੱਜ ਪਸ਼ੂ ਕਿੰਨੇ ਆ ਆਪਣੇ ਕੋਲ ਵਿਕਾਊ ਟੋਟਲ?
ਵੀਰ ਜੀ ਆਪਣੇ ਕੋਲ ਸੱਤ ਵਹਿੜਾਂ ਜੀ, ਤੇ ਸੱਤੇ ਸੂਈਆਂ ਜੀ,
ਸੱਤ ਵੈੜਾਂ ਜੀ, ਫਿਰ ਤਾਂ ਸਾਰੇ ਸੂਏ ਸੂਏ ਆ ਗਿਆ ਜੀ।
ਸਾਰੀਆਂ ਸੂਈਆਂ ਜੀ।
ਠੀਕ ਆ ਜੀ, ਨਾਲ ਸਾਰੀਆਂ ਦੇ ਬੱਚੇ।
ਹਾਂਜੀ, ਸਾਰੀਆਂ ਬੱਚਿਆਂ ਜੀ, ਤਾਜ਼ੀਆਂ ਬਿਲਕੁਲ, ਦੋ ਦੋ ਤਿੰਨਾਂ ਤਿੰਨਾਂ ਦਿਨਾਂ ਦੀਆਂ, ਇਹ ਨਹੀਂ ਕੋਈ ਜ਼ਿਆਦਾ ਟਾਈਮ ਦੀਆਂ।
ਲਓ ਵੀ ਦੋਸਤੋ, ਠੀਕ ਆ। ਸੋ ਸੱਤ ਪਸ਼ੂ ਆ ਦੋਸਤੋ, ਸੱਤਾਂ ਵੈੜਾਂ ਦੇ ਵਿੱਚੋਂ ਜਿਹੜਾ ਜਿਹੜਾ ਐਨੀਮਲ ਜਿਹੋ ਜਿਹਾ ਪਸੰਦ ਆਊਗਾ, ਜਿਹੋ ਜਿਹਾ ਰੇਟ ਪੜਤਾ ਤੁਹਾਨੂੰ ਚੰਗਾ ਲੱਗੂਗਾ ਤਾਂ ਤੁਸੀਂ ਖਰੀਦ ਕਰ ਸਕਦੇ ਜੀ, ਠੀਕ ਆ।
ਹੂੰ
ਤੇ ਆ ਜਾਓ ਜੀ, ਠੀਕ ਆ।
ਨਹੀਂ ਨਹੀਂ ਠੰਡੀਆਂ। ਹਾਂਜੀ,
ਤੇ ਅੱਛਾ ਭਾਈ ਸਤਨਾਮ, ਕਿਹੜੇ ਨੰਬਰ ਤੋਂ ਸਟਾਰਟ ਕਰਦੇ ਆ ਪਹਿਲਾਂ?
ਇੱਧਰੋਂ ਕਰ ਲਓ ਵੀਰ ਜੀ, ਭਾਵੇਂ ਪ੍ਰਤਾਪ ਸਿੰਘ ਵਾਲੇ ਪਾਸੇ।
ਲਿਆਓ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਮਹਾਰਾਜ?
ਸਤਿ ਸ੍ਰੀ ਅਕਾਲ ਵੀਰ। ਸਤਿ ਸ੍ਰੀ ਅਕਾਲ। ਠੀਕ ਠਾਕ ਜੀ, ਠੀਕ ਠਾਕ,
ਹੈ ਕਹਿੰਦੀ
ਪਰਿਵਾਰ ਠੀਕ ਠਾਕ ਆ?
ਬਹੁਤ ਵਧੀਆ, ਠੀਕ ਠਾਕ ਜੀ, ਠੀਕ ਠਾਕ।
ਚਲੋ ਵਧੀਆ ਚਾਹੀਦਾ। ਮਾਲ ਸਾਰਾ ਸੰਧੂ ਸਾਹਿਬ ਅੱਜ ਸੋਇਆ ਵਾ ਸਤਨਾਮ ਸਿੰਘ ਕੋਲ।
ਅੱਛਾ ਜੀ, ਚਲੋ ਹਾਂਜੀ,
ਹਾਂ, ਇਹ ਨਹੀਂ ਵੀ ਗੱਭਣਾ ਹੋਣਗੇ ਨਾ ਕਿਸੇ ਦੇ ਆਣ ਕੇ ਥਣ ਚ ਫਾਲਟ ਨਿਕਲੂਗਾ ਤੇ ਕੇ ਕੁੱਤੇ ਲੜਾ ਕੇ ਨਿਕਲ ਜੂਗਾ, ਉਹ ਕੰਮ ਨਹੀਂ ਕਰਨਾ।
ਹਾਂ ਅੱਛਾ, ਨਹੀਂ ਚੰਗਾ ਮਾਲ ਚੰਗਾ ਦੇਣਾ ਕਿ ਮਾੜਾ
ਸੋਇਆ ਸਵਾਇਆ ਮਾਲ ਐ ਓਕੇ ਮਾਲ।
ਹਾਂਜੀ, ਠੰਡੀਆਂ ਧੀਰੀਆਂ ਸਾਰੀਆਂ ਜੀ।
ਕਾਹਨੂੰ ਦੇਣਾ ਆਪਾਂ, ਪੈਸੇ ਲਾਉਣੇ ਫਿਰ ਅਗਲੇ ਨੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੋਂ ਸਟਾਰਟ ਕਰੀਏ ਜੀ ਬਾਈ ਸਤਨਾਮ, ਕੀ ਡਿਟੇਲ ਇਹਦੀ?
ਇਹ ਵੀਰ ਜੀ ਦੂਜਾ ਸੂਆ ਵੈੜ ਸੂਈ ਜੀ।
ਦੂਜਾ ਸੂਆ,
ਹਾਂਜੀ, ਕੱਲ ਦੀ ਸੂਈ ਆ, ਦੇ ਮਗਰ ਵੱਛੀ ਜੀ।
ਇਹ ਮਗਰ ਵੱਛੀ ਆ ਗਈ, ਕੱਲ ਹੀ ਸੂਈ ਆ ਤੇ ਸੂਆ ਦੂਜਾ।
ਹਾਂਜੀ ਹਾਂਜੀ, ਦੂਜਾ ਜੀ।
ਲਓ ਜੀ, ਨਾੜੂ ਬੱਚੇ ਦੇ ਨਾਲ ਆ ਦੋਸਤੋ, ਆ ਬੱਚਾ ਤੁਸੀਂ ਸਾਹਮਣੇ ਦੇਖ ਲਓ, ਵੈੜ ਵੀ ਡੱਬੀ ਆ, ਠੀਕ ਆ।
ਬਾਕੀ ਇਹ ਦੇਖੋ
ਤੇ ਥਣ ਥੁਣ ਦੀ ਕੁਆਲਿਟੀ ਇੱਕ ਵਾਰੀ ਤੁਸੀਂ ਜ਼ਰੂਰ ਦੇਖੋ, ਠੀਕ ਆ। ਬੌਲੇ ਤੇ ਆ,
ਖਾਣ ਵੀ ਬਹੁਤ, ਹਾਂਜੀ ਬਹੁਤ ਚੋਣ ਵੀ ਬਹੁਤ ਸੋਹਣੀ ਵੀਰ ਜੀ, ਠੰਡੀ ਗੱਡੀ, ਕੋਈ ਭਾਵੇਂ ਮੰਗਾ ਪਾ ਕੇ ਚਲੋ, ਭਾਵੇਂ ਚਲੋ ਖੋਲ।
ਠੀਕ ਆ। ਅੱਛਾ ਬਾਈ ਸਤਨਾਮ, ਹੁਣ ਬੌਲਾ ਕਿੰਨਾ ਕੁ ਦੋ ਡੰਗ ਹੋ ਗਿਆ ਚੋਰੀ ਅੱਜ ਕੱਲ?
ਹਾਂਜੀ, ਕੱਲ ਮਤਲਬ ਚਵਾਈ ਕੀਤੀ ਪਹਿਲਾਂ, ਮੁੜ ਕੇ ਸ਼ਾਮੀ ਕੀਤੀ।
ਹਾਂ ਹਾਂ,
ਹਾਂ, ਹੁਣ ਸਵੇਰੇ ਬੱਚੇ ਬੱਚੇ ਤੇ ਆਇਆ ਜੀ, ਤੇ ਕੋਹ ਦਾ ਚਵਾਈ ਵਾਲੀ ਮਤਲਬ ਕਰਨ ਵਾਲੀ ਹੈ ਜੀ।
ਠੀਕ ਹੈ,
ਹਾਂ, ਬੱਚੇ ਬੱਚੇ ਆਏ।
ਠੀਕ ਆ, ਠੀਕ ਆ। ਵੰਗੇ ਵੁੰਗੇ ਤੋਂ ਬਿਨਾਂ ਹੀ ਆ ਕਿ ਠੰਡੀ?
ਉਹ ਆਪਣੀ ਸ਼ਰਧਾ ਭਾਵੇਂ ਪਾ ਲਓ ਭਾਵੇਂ ਨਾ ਪਾ ਲਓ, ਇਹਨੂੰ ਨਹੀਂ ਕੋਈ ਪ੍ਰਵਾਹ।
ਹੂੰ, ਲਓ ਵੀ,
ਵੇਖੋ ਇੱਧਰ। ਹਾਂ
ਠੰਡੀ ਸੀ
ਠੀਕ ਆ।
ਹਾਂਜੀ
ਤੇ ਆਖਿਆ ਬਹੁਤੀ ਠੰਡੀ,
ਸੋ ਥਣ ਥੁਣ ਕੁਆਲਿਟੀ ਵਾਲਾ ਪੂਰਾ ਦੋਸਤੋ, ਤੇ ਖੋਲ ਕੇ ਲੈ ਆਈ, ਤੋੜ ਕੇ ਦਿਖਾ ਦੇ।
ਹਾਂਜੀ, ਫਿਰ ਥੱਲੇ ਥੱਲੇ ਬੜੀ ਨਿੱਗਰ ਕਰਮ ਵਾਲੀ,
ਦੂਜਾ ਸੂਆ ਦੋਸਤੋ, ਮਗਰ ਵੱਛੀ ਆ।
ਸਟਾਰਟਿੰਗ ਵੀ ਵੱਛੀ ਦੀ ਚੌਦਾਂ ਪੰਦਰਾਂ ਕਿਲੋ ਦੀ ਜੀ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ,
ਆ ਲਓ, ਠੀਕ ਆ।
ਹੌਲੀ ਤੋਰ,
ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਥਣ ਚੱਡਾ ਬਹੁਤ ਸੋਹਣਾ ਦੇਖੋ ਜੀ, ਠੀਕ ਆ। ਥਣ ਤੋਂ ਪੂਰਾ ਮੁੱਠੀ ਆ, ਹੱਥੀ ਚਵਾਈ ਵਾਲਾ ਥਣ, ਹਵਾਨੇ ਦੀ ਸ਼ੇਪ ਵੀ ਸੋਹਣੀ ਆ। ਆਹ ਦੇਖੋ।
ਚੋਣ ਤੇ ਏਡੀ ਇਸ ਤਰ੍ਹਾਂ ਮੋਟਰ ਚੱਲਦੀ ਹੁੰਦੀ ਆ।
ਅੱਛਾ ਜੀ,
ਹਾਂਜੀ, ਬਹੁਤ ਜਾਈ
ਦੋ ਦੀ ਮੋਟਰ ਵਰਗੀ
ਚੰਗੀ ਚਵਾਈ ਆ, ਚੰਗੀ ਚਵਾਈ, ਠੀਕ ਆ, ਠੀਕ ਆ।
ਚਵਾਈ ਲੱਗੀ। ਇੱਧਰ ਸੌਂਸੇ ਨਾ ਬੱਚਾ ਥੋੜਾ ਮੂੰਹ ਮਾਰ ਗਿਆ ਕੁੜੀ, ਜ਼ਿਆਦਾ ਢਿੱਲਾ ਵੱਜਿਆ ਹੈ।
ਸੋ ਮਗਰ ਵੀ ਵੱਛੀ ਆ ਦੋਸਤੋ, ਬਹੁਤ ਵੀਰ ਜਿਹੜੇ ਲਾਈਕ ਕਰਦੇ ਆ ਪਸ਼ੂ ਮਗਰ ਵੱਛੀ ਹੋਵੇ ਤੇ ਬਹੁਤ ਵੀਰ ਲਾਈਕ ਕਰਦੇ ਆ, ਠੀਕ ਆ।
ਉਹ ਵੱਛੀ ਵੀ ਚੰਗੀ ਵਧੀਆ ਟੀਕੇ ਟੂਕੇ ਦੀ ਆ, ਸਾਫ ਵਧੀਆ ਬਰੀਡ ਵਾਲੀ ਆ।
ਸੋ ਮਗਰ ਵੱਛੀ ਆ, ਠੀਕ ਆ, ਫੀਮੇਲ ਕਾਫ ਪਹਿਲੀ ਬੈਠ ਦੇ ਥੱਲੇ, ਤੇ ਬਾਕੀ ਠੰਡੀ ਧੀਰੀ ਆ, ਸਲੱਗ ਸਲੂਗ ਪੂਰੀ ਆ ਆ, ਠੀਕ ਆ।
ਠੰਡ ਹਾਂਜੀ, ਨਿੱਗਰ ਵੇਖੋ ਕਿੰਨੀ ਆਈ।
ਥਣ ਚੱਡੇ ਦੀ ਵੀ ਪੂਰੀ ਸਾਫ।
ਮੁੱਲ ਵੀਰ ਜੀ ਜਿੱਡੀ ਵੱਛੀ ਨਿੱਗਰ ਨੁੱਗਰ ਭਾਵੇਂ ਪੰਜਾਹ ਹਜ਼ਾਰ ਦੀ ਵੇਚ ਲਈ ਜੀ, ਆਪਾਂ ਵੀਰ ਜੀ ਸੰਤਾਲੀ ਹਜ਼ਾਰ ਰੁਪਇਆ ਵੱਛੀ ਦਾ ਮਤਲਬ ਕਰ ਦਾਂਗੇ ਛੋਟ ਛਾੜ ਥੋੜ੍ਹਾ ਬਹੁਤ ਮਾਨਤਾਨ।
ਅੱਛਾ ਜੀ, ਸੰਤਾਲੀ ਚੋਂ ਕਿੰਨਾ?
ਹਾਂਜੀ ਹਾਂਜੀ
ਦੋ ਛੱਡ ਦਿੰਨੇ ਹੁਣ।
ਪੰਤਾਲੀ।
ਹਾਂਜੀ, ਚਲ ਜੋ ਪ੍ਰਤਾਪ ਸੋਹਣੇ ਆਖਦਾ ਪੰਤਾਲੀ ਹਜ਼ਾਰ ਦੇ ਦਾਂਗੇ।
ਲਓ ਜੀ, ਪੰਤਾਲੀ ਹਜ਼ਾਰ ਦੀ ਦੋਸਤੋ ਬਾਈ ਸਤਨਾਮਾਂ ਦਾ ਵੀ ਵੈੜ ਦੇ ਦਾਂਗੇ, ਮਗਰ ਵੱਛੀ ਆ ਤੇ ਪੂਰਾ ਜੋੜਾ ਟੌਪ ਦਾ ਜੋੜਾ, ਠੀਕ ਆ।
ਨਿੱਗਰ ਸਾਫ ਸੁਥਰੀ ਵੇਖੋ ਫਿਰ ਕਿੰਨੀ ਆ।
ਬਾਕੀ ਇਹ ਖਰੀ ਹੈ
ਹਾਂਜੀ
ਆ ਲਓ,
ਰਾਸਿਆ, ਬਾਕੀ ਇਹ ਥੋੜੀ ਨਵੀਂ ਬੱਚੀ
ਹਾਂਜੀ, ਚੌਦਾਂ ਪੰਦਰਾਂ ਕਿਲੋ ਦੀ ਸਟਾਰਟਿੰਗ ਆ, ਜਿੱਦਾਂ ਮਰਜ਼ੀ ਕੋਈ ਵੀਰ ਦੋ ਟਾਈਮ ਤਿੰਨ ਟਾਈਮ ਚਾਰ ਟਾਈਮ ਚ ਹੋਈ ਜਾਵੇ।
ਠੀਕ ਆ ਜੀ।
ਹਾਂਜੀ, ਵਜਨ ਲੋਡ ਵੇਖੋ ਕਿੱਡਾ ਸੋਹਣਾ।
ਲਓ ਵੀ, ਠੀਕ ਆ। ਸੋ ਥਣ ਭਾਂਡਾ ਵੀ ਚੰਗਾ ਤੇ ਬਿਲਕੁਲ ਹੈ ਵੀ ਰਾਜੀ ਆ ਵਜਨ ਵਜਨ ਵਾਲੀ, ਠੀਕ ਹੈ।
ਹਾਂਜੀ
ਬਾਈ ਸੂਹ ਦੇ ਵਿੱਚ ਆਈ ਹੈ ਪੂਰੀ।
ਖਰੀ ਸਾਰੀ।
ਲਓ ਅਗਲੀ ਜਿਹੜੀ ਆਪਣੇ ਕੋਲ ਵੈੜ ਬਾਈ ਸਤਨਾਮ, ਇਹਦੀ ਡਿਟੇਲ ਕੀ?
ਹਾਂਜੀ, ਇਹ ਵੀਰ ਜੀ ਦੂਜਾ ਸੂਆ ਵੱਛੀ ਜੀ।
ਦੂਜਾ।
ਹਾਂਜੀ,
ਅੱਛਾ, ਇਹਨੂੰ ਦਿਨ ਕਿੰਨੇ ਕੁ ਹੋ ਗਏ?
ਮਰ ਗਿਆ ਲੜਦੀ ਨਾ
ਇਹ ਇਹ ਵੀ ਕੱਲ ਦੀ ਸੂਈ ਜੀ ਦਾ ਬੱਚਾ ਜੀ, ਬੱਚਾ।
ਕੱਲ ਹੀ ਸੂਈ ਆ, ਮਗਰ ਬੱਚਾ ਆ ਗਿਆ।
ਹਾਂਜੀ ਹਾਂਜੀ ਹਾਂਜੀ, ਆਹ ਬੈਠ ਕੇ ਆਲੀ ਮਗਰ।
ਲਓ ਜੀ, ਕੱਲ ਹੀ ਸੂਈ ਆ ਦੋਸਤੋ, ਇਹਦੇ ਮਗਰ ਵੀ ਬੱਚਾ ਆਇਆ।
ਹਾਂ,
ਨਾੜੂ ਨਾੜੂ ਬੱਚੇ ਦੇ ਨਾਲ ਨਹੀਂ ਹੈਗਾ?
ਨਾੜੂ ਚੜ ਚੁੜ ਕੇ ਲਾ ਦਾਂ ਨਹੀਂ ਹੈਗਾ ਵੇਖੋ।
ਅੱਛਾ ਜੀ, ਹਾਂ ਠੀਕ ਹੈ।
ਹਾਂ ਹਾਂ, ਖਾ ਜਾਂਦੇ।
ਉਹ ਮਗਰ ਜਿਹੜਾ ਦੋਸਤੋ ਬੱਚਾ, ਦੂਜਾ ਸੂਆ ਇਹ ਵੱਛੀ ਸੂਈ ਆ ਤੇ ਕੱਲ ਦੀ ਸੂਈ ਆ।
ਹਾਂਜੀ, ਨਸਲ ਨੁਸਲ ਵੱਛੀ।
ਇਹ ਵੀ ਮੈਨੂੰ ਲੱਗਦਾ ਬੌਲੇ ਤੇ ਹੋਊਗੀ ਫਿਰ।
ਹਾਂਜੀ, ਬੋਲਾ ਬੋਲਾ ਵੀਰ ਜੀ। ਫਿਰ ਨਿੱਕਰ ਨੁੱਕਰ ਵੇਖੋ ਕਿ ਨਹੀਂ, ਸਿਰਫ ਕਿਸੇ ਨਾ ਦਹਾਣੇ ਨੇ ਸਾਂਭੀ ਨਹੀਂ ਵੱਛੀ, ਨਹੀਂ ਤੇ ਜਿੱਡਾ ਆਸਰੀ ਵੱਛੀ ਦੇ ਕੋਲ ਥਾਣ ਵੇਖੋ ਥੱਲਿਓਂ ਕਿੱਡੀ ਖਬਰਦਾਰ, ਬਹੁਤ ਹੀ ਜ਼ਿਆਦਾ ਚੰਗੀ।
ਲਓ ਜੀ, ਹਾਂ ਹਾਂ, ਇਹ ਸੰਭਾਲ ਨਹੀਂ ਕੀਤੀ ਬੱਚੀ ਪੂਰੀ ਜਾਤ ਲਈ।
ਵੇਖੋ ਲੰਮੀ ਲੰਮੀ ਕਿੱਡੀ ਕਰਮ ਵਾਲੀ।
ਵੇਲ ਵੂਲ ਸੋਹਣੀ ਸੀ ਬੱਚੀ ਦੀ, ਮੂੰਹ ਮੱਥੇ ਦੀ ਬੜਾ ਛੋਟਾ ਜਿਹਾ ਕੰਨ ਆ ਤੇ ਥਣ ਥੁਣ ਵੇਖੋ ਦੋਸਤੋ, ਬਹੁਤ ਸੋਹਣਾ ਥਣ ਆ।
ਹਾਂਜੀ ਹਾਂਜੀ,
ਕਈ ਵਾਰ ਨਾਰਮਲ ਸੇਵਾ ਵਾਲੇ ਘਰੋਂ ਪਸ਼ੂ ਨਿਕਲਦੇ ਆ ਤੇ ਚੰਗੀ ਸੇਵਾ ਜਿਹੜਾ ਵੀਰ ਅੱਗੇ ਕਰ ਲੂਗਾ ਦੋਸਤੋ, ਹੱਥ ਹੁੱਥ ਚੰਗਾ ਚੰਗਾ ਮਾਰ ਲੂਗਾ ਤੇ ਸੋਹਣੀ ਵੱਛੀ ਤਿਆਰ ਹੋ ਜੂਗੀ ਆ, ਠੀਕ ਆ।
ਸੀਲ ਸੂਲ ਇਹ ਵੀ ਬਹੁਤ ਕਰਮ ਵਾਲੀ, ਚੋਣ ਵੀ ਭਾਵੇਂ ਵੰਗਾ ਪਾ ਕੇ ਚਲੋ ਭਾਵੇਂ ਏਦਾਂ ਚਲੋ।
ਥਣ ਥੁਣ ਦੀ ਕੁਆਲਿਟੀ ਪੂਰੀ ਚੰਗੀ ਆ, ਬਿਲਕੁਲ ਗੋਲ ਮੋਟਾ ਥਣ ਆ ਵੇਖੋ ਮੁੱਠੀ। ਤੇ ਚਵਾਈਆਂ ਚੁਈਆਂ ਬਾਈ ਸਤਨਾਮ ਸਾਰੇ ਬਿਲਕੁਲ ਐਨ ਓਕੇ ਆ
ਚੋਣ ਵੀ ਜੀ, ਚੋਣ ਵੇਖੋ ਜੀ, ਜਿਹੜੀ ਤੇ ਗੱਲ ਦੱਸਾਂਗੇ ਉਹ ਹੋਊਗੀ ਉਹੀ ਹੀ, ਭਾਵੇਂ ਤੇ ਕੋਈ ਭੈਣ ਭਰਾ ਇੱਥੇ ਆ ਕੇ ਆਪਣੇ ਘਰੇ ਮਤਲਬ ਜਿੱਦਾਂ ਮਰਜ਼ੀ ਤਸੱਲੀਆਂ ਕਰੀ ਜਾਵੇ, ਆਪਾਂ ਨੂੰ ਤਾਂ ਵੀ ਕੋਈ ਇਤਰਾਜ਼ ਨਹੀਂਗਾ।
ਜੀ। ਬਿਲਕੁਲ ਬਿਲਕੁਲ
ਜੇ ਕੋਈ ਭੈਣ ਭਰਾ ਉੱਦਾਂ ਮੰਗਾਊਗਾ ਨਾ, ਜਿਹੜੀ ਗੱਲ ਦੱਸੀਏ ਗੱਲਾਂਗੇ ਉਹ ਹੋਊ, ਇਹ ਨਹੀਂ ਵੀ ਮਤਲਬ ਇੱਥੋਂ ਅਸੀਂ ਹਾਂ ਝੂਠ ਨਹੀਂ।
ਝੂਠ ਵਾਲਾ ਕੰਮ ਨਹੀਂ ਰਾਸਿਆ, ਇਹਨੇ ਕਿਹੜਾ ਵੀ ਇੱਕ ਦਿਨ ਕੰਮ ਕਰਨਾ ਮੁੜ ਕੇ ਕਰਨਾ ਨਹੀਂ, ਰੋਜ਼ ਦਾ ਡੇਲੀ ਦਾ ਤੇ ਦਾ ਕੰਮ ਆ।
ਵੇਖੋ ਰੋਜ਼ ਦਾ ਤੁਹਾਡੇ ਸਾਹਮਣੇ ਛੱਡਿਆ ਹਾਂਜੀ ਕੰਮ ਆਪਣਾ।
ਹਾਂ,
ਬਿਲਕੁਲ ਜੀ, ਬਿਲਕੁਲ
ਹਾਂਜੀ, ਤੇ ਮਾਲ ਚਲੋ ਹੁਣ ਜੇ ਭੈਣ ਭਰਾ ਆਪਣੇ ਤੇ ਯਕੀਨ ਮਾਨ ਕਰਕੇ ਖੜਦਾ ਵਾ ਤੇ ਅਸੀਂ ਵੀ ਉਹ ਮਤਲਬ ਉਹਨਾਂ ਦੀ ਜ਼ਬਾਨ ਖਰੇ ਉਤਰਾਂਗੇ।
ਇਹ
ਸਹੀ ਹੈ ਗੱਲ।
ਹਾਂ,
ਥੋੜੀ ਵੀ ਮੁੜ ਕੇ ਅਗਲਾ ਜਾ ਕੇ ਰੋਂਦਾ ਰਵੇ ਤੇ ਆਪੇ ਹੇਰਾਫੇਰੀ ਕਰੇ, ਉਹ ਕੰਮ ਨਹੀਂ
ਉਹ ਕੰਮ ਨਹੀਂ ਕਰਦਾ।
ਬਸ ਬਸ, ਤੇ
ਹੈਗਾ। ਅੱਜ ਕੱਲ ਭਾਜੀ ਬੜਾ ਕੁ ਹੋਣ ਡਿਆ ਵਾ, ਉਹਦੇ ਚੰਬਲੀ ਲੋਕ ਆਉਂਦੇ ਆ ਨਾ, ਉਹ ਦੱਸਦੇ ਆ ਦਸ ਚੰਗੀ ਭਲੀ ਦੇਣੀ ਆਣ ਕੇ ਤਿਲੜ ਨਿਕਲਣੀ, ਤੇ ਮੁੜ ਕੇ ਭਾਜੀ ਫਿਰ ਗਲਤ ਕੰਮ ਨਹੀਂ ਕਰਨਾ ਚਾਹੀਦਾ।
ਸਭ ਕੁਝ ਚੱਲੀ ਜਾਂਦਾ ਜੀ। ਨਹੀਂ ਜੀ, ਵੇਖੋ ਡੰਨ ਵੀ ਰੱਖਿਆ ਜਾਊਗਾ ਇਹੋ ਜਿਹੇ ਬੰਦਿਆਂ ਨੂੰ,
ਹਾਂਜੀ
ਡੰਨ ਚਾਹੀਦਾ ਕਿ ਭਾਜੀ ਜਿਹੜਾ ਹੇਰਾਫੇਰੀ ਕਰਨੀ ਆ।
ਇਹੋ ਜਿਹੇ ਬੰਦਿਆਂ ਦੀ ਆਪਾਂ ਤਾਂ ਬਾਈ ਸਤਨਾਮ ਸ਼ਰੇਆਮ ਕਹਿੰਦੇ ਵੀ ਆਪਾਂ ਆਪਣੇ ਤੋਂ ਬੰਦੇ ਇਹੋ ਜਿਹੇ ਦੂਰ ਰਹਿਣ,
ਹਾਂ
ਹਾਂਜੀ ਹਾਂਜੀ,
ਹਨਾ।
ਹਾਂ, ਨਹੀਂ ਨਹੀਂ, ਇਹ ਗੱਲੋਂ ਤੇਰਾ ਭਾਜੀ ਸਹੀ ਹੈ
ਤੇ ਹਾਂ
ਨਹੀਂ
ਗੱਲ, ਵਾਕਿਆ ਰਿਕਾਰਡ ਆ ਵੀ ਜਿਹੜਾ ਇਸ ਤਰ੍ਹਾਂ ਧੋਖੇ ਕਰਦਾ ਉਹਦੇ ਨਾਲ ਜਾਣਾ ਨਹੀਂ ਚਾਹੀਦਾ, ਤੁਰਨਾ ਨਹੀਂ ਚਾਹੀਦਾ।
ਜਿਹੜੇ ਹਾਂ ਬਿਲਕੁਲ ਜੀ ਬਿਲਕੁਲ, ਬੜੀ ਔਖੇ ਤਰੀਕੇ ਨਾਲ ਪੈਸੇ ਜੋੜ ਕੇ ਲਾਉਂਦਾ ਅਗਲਾ।
ਅਗਲੇ ਯਕੀਨ ਤੇ ਕਈ ਭਾਜੀ ਇਹੋ ਜਿਹੇ ਬੰਦੇ ਬਿਲਕੁਲ ਯਕੀਨ ਤੇ ਡੰਗਰ ਖੜਨ ਡਏ ਆ, ਤੇ ਮੁੜ ਕੇ ਹੇਰਾਫੇਰੀ ਉਹਨਾਂ
ਬਿਲਕੁਲ
ਆਉਂਦੇ ਨੇ ਵਿੱਚੋਂ ਉਦੋਂ ਆਪਣਾ ਮਾਲ ਗਿਆ ਵਾ, ਉਦਾਂ ਹੀ ਮਾਲ ਗਰੰਟੀ ਤੇ ਗਿਆ ਜੀ।
ਨਾਲ ਹੋ ਜਾਣੀ, ਉਹ ਡਰ ਜਾਂਦੇ ਆ ਤੇ ਮੁੜ ਕੇ ਫਿਰ ਭਾਜੀ ਕੰਮ ਤੇ ਬੜਾ ਵਧੀਆ ਤੇ ਗੰਦੇ ਬੰਦਿਆਂ ਨੇ ਹੋਰ
ਹਾਂਜੀ,
ਵੇਖੋ ਜੀ, ਇੱਕ ਇੱਕ ਬੰਦਾ ਖਰਾਬ ਆ, ਸਾਰਿਆਂ ਨੂੰ ਖਰਾਬ ਕਰ ਦਿੰਦਾ।
ਗੰਦ ਪਾ ਕੇ ਗਲਤ ਕਰ ਦਿੱਤਾ।
ਕਰਦਾ। ਹਾਂਜੀ,
ਆਨਲਾਈਨ ਦਾ ਅੱਜ ਕੱਲ੍ਹ ਜ਼ਮਾਨਾ ਤੇ ਬੜੇ ਆ ਵੀਰਾਂ ਦੇ ਸੌਦੇ ਜਿਹੜੇ ਆਨਲਾਈਨ ਚੱਲਦੇ ਆ ਤੇ ਉਹ ਬੰਦਿਆਂ ਦਾ ਬੇਇਤਬਾਰੀ ਹੋ ਜਾਂਦੀ ਹੈ।
ਬੇਤਬਾਰੀ ਉੱਤੇ ਜੱਸ ਨੇ ਵੀਡੀਓ ਪਾਈ ਭਾਜੀ, ਅਸੀਂ ਗਏ ਛੱਡਣ ਗਾਂ ਤੇ ਉਹ ਬੜਾ ਬੰਦੇ ਇਸ ਤਰ੍ਹਾਂ ਦੱਸਣ ਆਉਂਦੇ ਵੀ ਸਾਡੇ ਨਾਲ ਇਸ ਤਰ੍ਹਾਂ ਹੇਰਾਫੇਰੀ ਹੋਈ ਆ।
ਨਾਲੇ ਵੇਖੋ ਜੀ ਹੁਣ ਚਲੋ
ਚਲੋ ਕੋਈ ਨਾ ਜੀ। ਅੱਛਾ ਭਾਜੀ ਸਤਨਾਮ, ਇਹਦਾ ਲੈਣ ਦੇਣ ਕੀ ਦੱਸਿਆ ਜੀ?
ਹੂੰ ਮੁੱਲ ਵੀਰ ਜੀ ਵੱਛੀ ਚਲੋ ਜ਼ਿਆਦਾ ਕੁਆਲਿਟੀ ਬੜੀ ਆ ਤੇ ਭਾਵੇਂ ਚਾਲੀ ਬਤਾਲੀ ਕਰ ਲਈਏ, ਸੈਂਤੀ ਹਜ਼ਾਰ ਦੀ ਦੇ ਦਾਂਗੇ ਜੀ।
ਅੱਛਾ, ਆ ਸੈਂਤੀ ਦੀ।
ਹਾਂਜੀ,
ਅੱਛਾ ਜੀ, ਕੋਈ ਵਿੱਚੋਂ ਮਾਨਤਾਨ ਕੀ ਖੁੱਲ੍ਹਾ ਇਹਦੇ ਹੋਊਗਾ?
ਕਰ ਦਿੰਦੇ ਦੋ ਹਜ਼ਾਰ ਰੁਪਈਆ ਹੋਰ ਛੱਡ ਦੇ, ਜਾਣਦੇ ਹੁਣ
ਦੋ ਦੋ ਹਜ਼ਾਰ। ਚਲੋ ਕੋਈ ਨਹੀਂ, ਜੋ ਇਹਨੇ ਆਤਾ ਵਰਦਾਸ ਆ ਨਹੀਂ।
ਉਹ ਦੋ ਚਾਰ ਸੌ ਦਾ ਕੀ ਛੱਡਣਾ ਸੰਧੂ ਸਾਹਿਬ, ਦੋ ਦੋ ਹਜ਼ਾਰ ਚੌੜਾ
ਦੋ ਹਜ਼ਾਰ ਹੀ
ਹਾਂਜੀ,
ਕਰਨਾ
ਪੈਂਤੀ ਦੀ।
ਜੇ ਚਲੋ ਕੋਈ ਨਹੀਂ, ਹੁਣ ਆਤਾ ਵੀਰ ਨੇ ਪੈਂਤੀ ਦੇਣਾ, ਪਰ ਵੀਰ ਜੀ ਵੱਛੀ ਚਾਲੀ ਹਜ਼ਾਰ ਰੁਪਏ ਦੀ ਭਾਵੇਂ ਕੋਈ ਭੈਣ ਭਰਾ ਖੜ ਕੇ ਵੇਚ ਲਿਆ
ਦੇ ਦੇ। ਬੱਚੀ ਭੁੱਖ ਦੀ
ਲਓ ਜੀ,
ਤੇ ਆ
ਮਰੀ ਆ, ਇਹੋ ਜਿਹਾ ਘਰਾਂ
ਸੋ
ਚਾਰ ਚੂਰੂ ਬੜੇ ਖਾਣ।
ਵਾਲੇ ਤੇ ਪੰਤਾਲੀ ਛਿਆਲੀ ਮੁੱਲ ਕਰ ਲੈਂਦੇ ਆ।
ਹਾਂਜੀ,
ਬਾਕੀ ਦੁੱਧ ਪੂਰਾ ਸਾਲ ਭਰ ਸੂਆ ਪਿਆਉਣਾ ਇਹਨੇ ਤੇ
ਵਧੀਆ ਜੀ, ਦੁੱਧ ਦੀ ਕੁਆਲਿਟੀ ਹੈ, ਦੁੱਧ ਮੇਰੇ ਹਿਸਾਬ ਨਾਲ ਇਹਨੇ ਚੌਦਾਂ ਕਿਲੋ ਦੇਈ ਜਾਣਾ ਜੀ ਇੰਨਾ।
ਆ, ਵੈਸੇ ਕਰ ਤੂੰ ਪਸ਼ੂ ਦੀ ਨਸਲ ਵਸਲ ਲੱਗਦੀ ਆ,
ਢਿੱਡ ਭਰਨ ਡੈ ਪਈ ਤੇ ਇਹਨੂੰ ਕੀ ਆ,
ਹਾਂਜੀ,
ਨਸਲ ਵਸਲ ਲੱਗਦੀ ਆ। ਚਲੋ ਕੋਈ ਚੰਗੀ ਸੇਵਾ ਕਰ ਲਓ, ਬਾਰਾਂ ਤੇਰਾਂ ਲੀਟਰ ਤਾਂ ਕਿਤੇ ਵੀ ਨਹੀਂਗਾ। ਬਾਕੀ ਚੰਗੀ ਸੇਵਾ ਚੌਦਾਂ ਵੀ ਚਵਾ ਦੂਗੀ, ਕੀ ਕਹਿ ਸਕਦੇ ਆ ਇਹੋ ਜਿਹੇ ਪਸ਼ੂ ਥੱਲੇ।
ਉਹ ਦੇਈ ਜਾਣਾ ਰਾਹ ਨਾਲ ਦੇਈ। ਹਾਂਜੀ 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 ਹਾਂਜੀ
ਮਗਰ ਬੱਚਾ ਦੋਸਤੋ, ਵੱਛੀ ਸੋਹਣੀ ਆ, ਨਵੀਂ ਵੱਛੀ ਆ।
ਹਾਂਜੀ
ਤੇ ਅਗਲਾ ਜਿਹੜਾ ਤੁਹਾਨੂੰ ਪਸ਼ੂ ਦੋਸਤੋ ਦਿਖਾਉਣਾ ਉਹ ਵੀ ਪੂਰਾ ਕਮਾਲ ਦਾ।
ਹਾਂਜੀ। ਇਹ ਇਹ ਵੀਰ ਜੀ ਛੇ ਦੰਦ ਦੀ ਤੇ ਪਹਿਲਾ ਸੂਆ ਵੱਛੀ ਸੂਈ ਜੀ।
ਤੇ ਇਹ ਬਾਈ ਸਤਨਾਮ ਛਿੱਗੀ ਆ ਮੂੰਹ।
ਹਾਂਜੀ, ਇਹ ਇਹ ਵੀ ਮਤਲਬ ਪਰਸੋਂ ਦੀ ਸੂਈ ਆ।
ਅੱਛਾ ਜੀ,
ਇਹਦੇ ਮਗਰ ਵੱਛੀ ਬੜੀ ਮਤਲਬ ਸ਼ਾਹੀਵਾਲ ਦੀ ਕੁਆਲਿਟੀ ਦੀ ਜੀ।
ਅੱਛਾ ਜੀ।
ਤੇ ਠੰਡੀ ਵੇਖੋ, ਇੱਧਰ ਦੇਖੋ, ਭਾਵੇਂ ਇਦਾਂ ਹਲੇ ਬਹਿ ਜਾਓ,
ਲਓ
ਠੰਡੀ ਧੀਰੀ ਤੇ ਬਹੁਤੀ ਜ਼ਿਆਦੀ ਆ।
ਵੇਖੋ ਕੋਈ ਅੰਤ ਹੀ ਨਹੀਂ ਕਰਮਾ ਇਹਨਾਂ ਨੇ।
ਲਓ ਦੋਸਤੋ, ਚਾਹੇ ਕੋਈ ਬੱਚਾ, ਚਾਹੇ ਕੋਈ ਭੈਣ, ਚਾਹੇ ਕੋਈ ਵੀਰ, ਜਿੱਦਾਂ ਮਰਜ਼ੀ ਚਵਾਈ ਕਰ ਲਈ ਆਵੇ।
ਹਾਂਜੀ, ਵੇਖੋ ਫਿਰ ਨਿੱਗਰ ਸਾਰੀ
ਠੀਕ ਆ, ਬਿਲਕੁਲ। ਥਾਣ ਥੂਣ ਦੀ ਕੁਆਲਿਟੀ ਬਹੁਤ ਸੋਹਣੀ ਆ, ਮੁੱਠੀ ਥਾਣਾ ਦੋਸਤੋ, ਪੂਰਾ ਮੁੱਠੀ ਥਾਣਾ।
ਖੋਲ ਬਣਾ। ਹਾਂਜੀ,
ਜਿੰਨੀਆਂ ਵਹਿੜਾਂ ਦਿਖਾਵਾਂਗੇ ਆਲਮੋਸਟ ਜਿੰਨੀਆਂ ਵਹਿੜਾਂ ਸਾਰੀਆਂ ਦਾ ਮੁੱਠੀ ਥਾਣਾ।
ਇਹਦੇ ਮਗਰ ਵੱਛੀ ਪਿਓਰ ਸ਼ਾਹੀ ਆ, ਬੜੀ ਕੁਆਲਿਟੀ ਦੀ ਵੱਛੀ ਜੀ।
ਮਗਰ ਬੱਚੀ ਆ।
ਹਾਂਜੀ ਹਾਂਜੀ, ਅੱਜ ਤੀਜਾ ਦਿਨ ਜੀ
ਤੇ ਦਿਨ ਬਈ ਸਤਨਾਮ ਇੱਕ ਵਾਰੀ ਫਿਰ ਦੱਸੋ।
ਬਾਕੀ ਠੰਡੀ ਧੀਰੀ ਰਾਤ ਸੇ ਬੜੀ ਸਤਨਾਮ ਸਾਹਿਬ ਦੇ ਰਬੜ ਵਰਗੂ ਨਾ ਐ ਲੱਤਾਂ ਦੀਆਂ ਕਫਾਈ ਫਿਰਦਾ ਫੜ ਕੇ ਜਿਵੇਂ ਰਬੜ ਦੀ ਬਣੀ ਹੁੰਦੀ ਆ।
ਅੱਛਾ ਅੱਛਾ, ਚਲੋ ਠੰਡੀ ਧੀਰੀ ਆ। ਤੇ ਬਾਈ ਸਤਨਾਮ ਦਿਨ ਕਿੰਨੇ ਦੱਸਦੇ, ਇੱਕ ਵਾਰੀ ਦੱਸਿਓ।
ਵੀਰ ਜੀ, ਅੱਜ ਤੀਜਾ ਦਿਨ ਹੋਇਆ ਜੀ।
ਤੀਜਾ ਦਿਨ।
ਹਾਂਜੀ, ਬੱਚਾ ਨਾੜੂ ਦੇ ਆ, ਬੋਲਾ ਇਹਦੇ ਕੋ ਅੱਠ ਕਿਲੋ ਮੰਨੋ ਤੁਸੀਂ, ਉਹਦਾ ਘੁੱਟ ਵੱਧ ਹੀ ਹੋਵੇ।
ਬੌਲਾ ਬੌਲਾ ਕਿੰਨਾ ਕੁ ਚੋਲਿਆ ਫਿਰ ਦੋ ਡੰਗ ਤੇ? ਅੱਠ ਕਿਲੋ।
ਉਹ ਵੱਛੀ ਸਾਹਮਣੇ।
ਲਓ ਜੀ, ਸੋ ਮਗਰ ਵੱਛੀ ਇੱਕ ਵਾਰੀ ਫਿਰ ਦਿਖਾ ਦਿੰਦੇ ਆ।
ਹਾਂਜੀ, ਵੱਛੀ ਉਹ ਕਿਹੜੀ ਸਟੈਂਡਰਡ ਦੀ। ਹਾਂ,
ਵੱਛੀ ਮਗਰ ਦੋਸਤੋ ਬਿਲਕੁਲ ਬਰਾਊਨ ਕਲਰ ਦੀ, ਬਿਲਕੁਲ ਸਾਹੀਵਾਲ ਦਾ ਜਿਹੜਾ ਪਿਓਰ ਰੰਗ ਹੁੰਦਾ, ਬਿਲਕੁਲ ਰੈੱਡ ਕਲਰ ਦੇ ਆ, ਉਹਦੇ ਵਿੱਚ ਜਿਹੜੀ ਵੱਛੀ ਆ। ਬਾਕੀ ਥਣ ਥੁਣ ਦੀ ਕੁਆਲਿਟੀ ਵੇਖੋ, ਵੱਛੀ ਤੁਹਾਨੂੰ ਬਾਅਦ ਵਿੱਚ ਜਿਹੜੀ ਦੋਸਤੋ ਦਿਖਾ ਦਿੰਦੇ ਆ। ਠੀਕ ਆ, ਠੀਕ ਹੈ।
ਫਿਰ ਸਾਰੀ ਨਿੱਗਰ ਆਈ ਐ ਵੱਟੇ ਵਰਗੀ ਵੇਖੋ।
ਲੇਵੇ ਲੂਵੇ ਦੀ ਬਹੁਤ ਸੋਹਣੀ ਆ, ਨਿੱਗਰ ਲੇਵਾ,
ਹਾਂ
ਲਹੂ ਵਾਲੀ ਪੂਰੀ
ਕਸਮਾਂ ਬਿਲਕੁਲ ਠੀਕ ਹੈ। ਤੇ ਅੱਛਾ ਭਾਈ ਸਤਨਾਮ, ਇਹਦਾ ਫਿਰ ਲੈਣ ਦੇਣ ਵੱਛੀ ਦਾ ਕੀ ਰਹੂਗਾ?
ਵੀਰ ਜੀ, ਜਿੱਡੀ ਵੱਛੀ ਭਾਵੇਂ ਪੰਤਾਲੀ ਹਜ਼ਾਰ ਦੀ ਵੇਚ ਲਈ ਜੀ।
ਅੱਛਾ ਜੀ,
ਚਲੋ ਆਪਣਾ ਇਹ ਹਿਸਾਬ ਆ ਵੀ ਜਿਹੜੀ ਜੇ ਤੇ ਕੋਈ ਦਸ ਰੁਪਏ ਮਹਿੰਗੀ ਮਿਲੀ ਆ ਤੇ ਉਸ ਹਿਸਾਬ ਨਾਲ ਤਾਂ ਆਪਾਂ ਦੇ ਦਾਂਗੇ, ਜੇ ਕੋਈ ਭਾਣਾ ਮਿਲੀ ਤੇ ਇਹ ਨਹੀਂ ਵੀ ਉਹਨੂੰ ਵੀ ਹੁਣ ਆਖਣਾ ਵੀ ਲੀੜੇ ਲਾ ਲਈਏ।
ਬਸ ਬਸ।
ਵੱਛੀ ਵੀ ਜੀ ਚਾਲੀ ਬਤਾਲੀ ਹਜ਼ਾਰ ਦੀ ਵੱਛੀ ਵਿਕਦੀ ਆ, ਆਪਾਂ ਸੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੂੰ ਹੂੰ ਸੈਂਤੀ ਦੀ।
ਹਾਂਜੀ,
ਪੰਦਰਾਂ ਸੌ ਛੱਡ ਕੇ ਪੰਜ ਸੌ ਛੋੜ
ਉਹ
ਲੈ ਪੈਂਤੀ ਦੀ, ਪੈਂਤੀ ਦੀ ਬਾਈ ਸਤਨਾਮ।
ਪੈਂਤੀ ਵਾਲੇ ਪਾਸੇ ਲੈ ਆ। ਹੁਣ ਤੁਸੀਂ ਵੇਖ ਲਓ, ਚਲੋ ਹੁਣ ਮੇਰਾ ਭਰਾ ਮੈਂ ਕੂ ਨਹੀਂ ਸਕਦਾ, ਪਰ ਵੱਛੀ ਵਾਲ ਵੇਖ ਲਓ ਕਿਤਨਾ ਦੀ ਆ।
ਚਲੋ ਠੀਕ ਹੈ ਜੀ, ਠੀਕ ਹੈ। ਪੈਂਤੀ ਹਜ਼ਾਰ ਦੀ ਹੁੰਦੀ ਆ।
ਹਾਂ,
ਲਓ ਵੀ ਮਗਰ ਵੱਛੀ ਦੋਸਤੋ, ਇੱਕ ਵਾਰੀ ਤੁਸੀਂ ਇਹ ਜ਼ਰੂਰ ਨਿਗਾਹ ਚੋਂ ਕੱਢ ਲਓ। ਰੈੱਡ ਕਲਰ ਦੇ ਵਿੱਚ ਜਿਹੜੀ ਬਿਲਕੁਲ ਤੁਸੀਂ ਸਾਹਮਣੇ ਦੇਖ ਰਹੇ ਜੇ, ਇਹ ਵੱਛੀ ਆ ਇਸ ਵੈੜ ਦੇ ਥੱਲੇ।
ਆ ਗਈ ਹੋਣੀ ਆ। ਹਾਂ, ਸੌਖਾ ਬੈਠਾ।
ਠੀਕ ਹੈ ਜੀ। ਤੇ ਸੈਂਤੀ ਹਜ਼ਾਰ ਦੇ ਵਿੱਚੋਂ ਸਿੱਧਾ ਮਾਨਤਾਨ ਵੀਰ ਨੇ ਕਰਤਾ ਪੈਂਤੀ ਹਜ਼ਾਰ ਦੀ ਲੈ ਦੇ।
ਹਾਂਜੀ,
ਵੱਛੀ ਚੰਗੀ ਹੈ ਦੋਸਤੋ, ਕੱਦ ਕੁੱਦ ਬਹੁਤ ਸੋਹਣਾ, ਉੱਚੇ ਕੱਦ ਕਾਠ ਦੇ ਵਿੱਚ ਆ।
ਸਾਰੀ ਵੱਡੀ ਹੈ। ਵੇਖੋ ਬੰਦੇ ਪਣਤੇ ਸੀ ਜਿਨ੍ਹਾਂ ਤੋਂ ਆਪਾਂ ਲਈ ਆ, ਉਹ ਆਂਦੇ ਸੀ ਦੋ ਪੀਪੇ ਘਿਓ ਦੇ ਦਿੱਤੇ, ਹੁਣ ਗਾੜੀ ਪਰਮਾਤਮਾ ਜਾਣੇ, ਚਲੋ ਆਪਾਂ ਕਿਹੜਾ ਜਾ ਕੇ ਦੇ ਕੇ ਆਉਂਦੇ ਨੇ,
ਅੱਛਾ
ਇਹ ਹੋਣੇ ਪਲੀ
ਅੱਛਾ ਜੀ,
ਉਹਨਾਂ ਦੇ ਕਹਿਣ ਤੇ ਆ ਦੋ ਪੀਪਿਆਂ ਦੇ ਹੀ ਪੂਰੇ ਚਾਰੇ ਨੂੰ।
ਬੜੀ ਬੱਚੀ।
ਅੱਛਾ ਜੀ।
ਹਾਂਜੀ,
ਪੰਡਤਾਂ ਨੂੰ ਤਾਂ ਪੂਰਾ ਪਤਾ ਹੋਣਾ ਵੀ ਦੁੱਧ ਕਿੰਨਾ ਦਊਗੀ ਗਾਂ।
ਠੀਕ ਹੈ।
ਫਿਰ ਤੁਹਾਨੂੰ ਪਤਾ ਹੁੰਦਾ।
ਜਿੱਡੀ ਵੀਰ ਜੀ ਵੱਛੀ ਆ, ਦੁੱਧ ਚੌਦਾਂ ਪੰਦਰਾਂ ਕਿਲੋ ਨੂੰ ਕੀ ਜਾਂਦਾ ਹੈ ਕਿ ਤੁਸੀਂ ਆਪਾਂ ਚਲੋ ਮਾਲ 'ਚ ਹੀ ਰਹਿੰਦੇ ਆ।
ਅੱਛਾ ਜੀ। ਨਹੀਂ ਕੀ ਆਂਦਾ ਵੀਰ ਜੀ? ਵੇਖੋ ਬਾਕੀ ਥਣ ਥੁਣ ਦੀ ਕੁਆਲਿਟੀ ਦੋਸਤੋ ਹਰ ਇੱਕ ਐਂਗਲ ਤੋਂ, ਹਰ ਇੱਕ ਪੱਖ ਤੋਂ ਤੁਹਾਨੂੰ ਦਿਖਾ ਦਈਦੀ ਆ ਚੀਜ਼, ਤਸੱਲੀ ਕਰ ਲਓ।
ਹਾਂ, ਛੋਟੀ ਥੋੜਾ ਲਹੂ ਵੇਖੋ ਕਿੰਨਾ
ਮੁੱਠੀ ਥਣ ਵੀ ਮੁੱਠੀ ਤੋਂ ਵੀ ਬਾਹਰ ਜਿਹੜਾ ਅੱਧਾ ਇੰਚ ਵਧੂਗਾ ਥਣ, ਆਹ ਵੇਖੋ।
ਵੱਛੀ ਵੀਰ ਜੀ। ਚਲੋ ਆਪਾਂ ਹੁਣ ਬਾਹਰ ਫਿਰਦੇ ਆ, ਚਲੋ ਪਰਮਾਤਮਾ ਡਰ ਕੇ ਨੇ ਏਡੀ ਵੱਛੀ ਚਾਲੀ ਬਤਾਲੀ ਹਜ਼ਾਰ ਦੀ ਜਿਹਨੂੰ ਮਰਜ਼ੀ ਐਂ ਕਰਕੇ ਫੜਾ ਦਈਦੀ ਆ।
ਸਹੀ ਹੈ
ਲੈ ਵੀ ਲਈ ਦੀ ਭਾਜੀ ਲੋਕਾਂ ਦੇ
ਹਾਂ
ਬਾਈ ਸਤਨਾਮ, ਐ ਗੱਲ ਆ ਵੀ ਚਲੋ ਕੋਈ ਵੇਚਣ ਵਾਲਾ ਵੀ ਲੈ ਕੇ ਜਾਊਗਾ, ਦੋ ਪੈਸੇ ਉਹਨੂੰ ਵੀ ਦੇ ਦੂਗੀ,
ਘਰੋਂ, ਇਹ ਲੈ ਜਾਂਦੇ ਹੀ ਆ ਮਾਲ। ਬਸ ਬਸ ਬਸ,
ਹਾਂਜੀ ਹਾਂਜੀ ਹਾਂ ਹਾਂ, ਕਿਸੇ ਵੱਡੇ ਮਤਲਬ ਕਾਰੀਗਰ ਚੰਗੇ ਕੋ ਹੋਵੇ, ਚਲੋ ਆਪਣਾ ਹਿਸਾਬ ਨਹੀਂ, ਆਪਣਾ ਤੇ ਆਖੀਦਾ ਪਤਲੀ ਕਮਾਈ ਦਾ ਫੇਰ ਗਾਂਹ ਤੁਰ ਪਾਂਗੇ।
ਨਫੇ ਵਾਲੀ ਚੀਜ਼ ਆ। ਹਾਂ ਬਿਲਕੁਲ ਬਿਲਕੁਲ
ਆਓ ਚਲਾਈ ਜਾਂਦੀ
ਪਹਿਲੇ ਦਿਨ ਤੋਂ ਹੀ ਆਪਣਾ ਇਹੋ ਕੰਮ। ਹਾਂਜੀ
ਬਿਲਕੁਲ। ਤੇ ਆਜੋ ਅੱਗੇ। ਸੋ ਦੋਸਤੋ ਅਗਲੀ ਜਿਹੜੀ ਵੈੜ ਤੁਹਾਨੂੰ ਦਿਖਾਉਣੀ ਆ, ਇਸੇ ਤਰ੍ਹਾਂ ਪਸ਼ੂ ਜਿਹੜੇ ਆ ਸਾਰੇ ਬਿਲਕੁਲ ਤੁਸੀਂ ਐਂਡ ਤੱਕ ਜੁੜੇ ਰਹੋ।
ਹਾਂਜੀ।
ਪਸ਼ੂ ਸਾਰੇ ਵਾਜਬ ਜਾਇਜ਼ ਰੇਟਾਂ ਵਾਲੇ ਆ, ਕੋਈ ਅੱਗੋਂ ਵੀਰ ਲਿਜਾ ਕੇ ਕਮਾਈ ਵੀ ਦੋ ਪੈਸੇ ਕਰ ਸਕਦਾ, ਇਹੋ ਜਿਹਾ ਗੱਲਬਾਤ ਆ। ਅੱਛਾ ਬਾਈ ਸਤਨਾਮ, ਇਹਦੀ ਡਿਟੇਲ ਜ਼ਰੂਰ ਸਾਂਝੀ ਕਰਿਓ।
ਇਹ ਵੀ ਜੀ ਦੂਜਾ ਸੂਆ ਵੈੜ ਸੂਈ ਜੇ।
ਦੂਜਣ ਵੈੜ ਆ। ਹਾਂਜੀ,
ਹਾਂਜੀ, ਤੇ ਇਹ ਮਤਲਬ ਚਲੋ ਨਸਲ ਦਾ ਬਹੁਤਾ ਨਹੀਂ, ਜਰਸੀ ਦੇ ਨਾਲ ਮਿਕਸ ਜੀ ਲੱਗਦੀ ਆ।
ਕ੍ਰੋਸ 'ਚ ਹੀ ਆ ਗਿਆ।
ਹਾਂਜੀ, ਕ੍ਰੋਸ ਜੀ।
ਹਾਂ ਕ੍ਰੋਸ, ਹਾਂ
ਤੇ ਠੰਡੀ ਠੰਡੀ ਕਰਮ ਵਾਲੀ ਇਹ ਵੀ ਬੜੀ ਆ। ਤੇ ਦੁੱਧ ਇਹਦੇ ਕੋਲ ਚੌਦਾਂ ਕਿਲੋ ਪੰਦਰਾਂ ਕਿਲੋ ਦੀ ਸਟਾਰਟਿੰਗ ਜੀ। ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਹੋ ਗਿਆ।
ਅੱਛਾ ਜੀ।
ਹਾਂਜੀ, ਇੱਧਰ ਦੇਖੋ ਸਾਰੀਆਂ ਇਦਾਂ ਠੰਡੀਆਂ, ਕੋਈ ਲੱਤ ਮਾਰਨ ਵਾਲੀ ਨਹੀਂ ਗੀ।
ਲਓ ਜੀ, ਸੋ ਲਓ ਵੀ ਦੋਸਤੋ ਐਨੀਮਲ ਸਾਰੇ ਬਿਲਕੁਲ ਠੰਡੇ ਧੀਰੇ ਆ, ਸਲੱਗ ਨੇ ਪੂਰੇ।
ਹਾਂਜੀ
ਕੋਈ ਬੰਗਾ ਪਾਉਣਾ ਆਪਦੇ ਚਾਅ ਨਾਲ ਕੋਈ ਵੀਰ ਪਾ ਲੇ, ਨਹੀਂ ਪਾਉਣਾ ਤੇ ਨਾ ਵੀ ਤੁਸੀਂ ਪਾਓ।
ਹਾਂਜੀ, ਉਹ ਅਗਲੀ ਡਿਮਾਂਡ ਖੁਸ਼ੀ ਆ ਜੀ।
ਤਿੰਨ ਦਿਨਾਂ ਦੀ ਸੂਈ ਆ ਤੇ ਮਗਰ ਬੱਚਾ ਇਹਦੇ ਬੱਚੀ ਬੱਚੀ
ਤੇ ਇਹਦੇ ਮਗਰ ਵੱਛੀ ਆ ਜੀ। ਹਾਂਜੀ, ਆਹ ਸਾਹਮਣੇ ਵੱਜੀ ਉਰਲੀ।
ਠੀਕ ਆ, ਠੀਕ ਆ ਜੀ।
ਬੱਚੇ ਸਾਰੇ ਨਾੜੂ ਗਿੱਲੇ ਦੇ ਆ। ਹਾਂਜੀ,
ਬੱਚੀ ਦੋਸਤੋ ਇਹਦੇ ਮਗਰ ਆ, ਇਹ ਵੀ ਤੁਹਾਨੂੰ ਦਿਖਾ ਦਾਂਗੇ। ਤੇ ਬਾਈ ਸਤਨਾਮ ਕਿੰਨਾ ਕੁ ਬੋਲ ਅੱਜ ਦੋ ਤਿੰਨ ਦਿਨਾਂ ਚ ਫਿਰ?
ਇਹਦੇ ਵਿੱਚ ਜੀ ਮਤਲਬ ਹੋਊਗਾ ਤੇ ਪੰਦਰਾਂ ਚੌਦਾਂ ਕਿਲੋ ਮੰਨ ਕੇ ਚੱਲੋ।
ਹਾਂਜੀ
ਹਾਂ, ਚੌਦਾਂ ਦੇ ਭਾਵੇਂ ਕੋਈ ਆਪਣੇ ਘਰੋਂ ਧਾਰ ਹੋਣਾ ਮਾਰੇ ਭੈਣ ਭਰਾ ਦੇ।
ਅੱਛਾ ਠੀਕ ਆ ਜੀ।
ਹਾਂਜੀ, ਫਿਰ ਸਾਈਡਾਂ ਤੋਂ ਵਿਰਲ ਵਿਰਲ ਦੇਖੋ ਕਿੰਨੇ ਲੱਗਾ ਨੂੰ ਸਾਰੇ ਚਾਰ ਸਿਰੇ ਪੂਰਾ ਵਿਰ ਲਿਆ ਨੇ।
ਹੂੰ ਮੈਂ ਨਾ ਵੀ ਸਾਰੇ ਪਾਸਿਓਂ ਤਸੱਲੀ।
ਹਾਂ, ਪਸਮਾ ਪਸਮੂ ਬੜਾ ਸੋਹਣਾ ਇੱਕ ਰਾ ਖੋਲ ਪਈ।
ਲਿਆਓ ਜੀ ਖੋਲ ਦੇ ਕੇ ਬਾਈ ਪ੍ਰਤਾਪ। ਸੋ ਵੱਛੀ ਦੋਸਤੋ ਚੰਗੀ ਆ, ਤਿੰਨ ਕੁ ਦਿਨਾਂ ਦੀ ਸੂਈ ਆ ਬਿਲਕੁਲ।
ਇਹ ਨਾ ਇੱਕ ਥੋੜੀ ਜੀ ਘਰੋਂ ਲਈ ਉਪਰਾ ਜਿਹਾ ਮਨਾਉਣੀ, ਮੇਰੇ ਕੋਲ ਢਿੱਡ ਨਹੀਂ ਪੂਰਾ ਭਰਿਆ, ਕੱਲ ਦੀ ਆਈ ਆ।
ਥੋੜੀ ਜੀ ਆ ਘੱਟ ਲਾਇਆ ਹੋਊਗਾ।
ਹਾਂ, ਦਿਲ ਜਾ ਨਹੀਂ ਉੱਡਾ ਲਾਇਆ ਨੇ।
ਲਓ ਤਾਂ ਵਿਰਲ ਅਗਲੇ ਪਿਛਲੇ ਥਣਾਂ ਦੀ ਦੋਸਤੋ ਕੋਈ ਦੱਸਣ ਦੀ ਬਾਹਲੀ ਲੋੜ ਨਾ ਹੀ ਪਵੇ ਤੇ ਚੰਗੀ ਆ, ਬਾਕੀ ਵੇਖਦਿਆਂ ਸਾਰ ਹੀ ਪਤਾ ਲੱਗ ਜੂ ਵੀ ਗਿੱਠ ਗਿੱਠ ਜਿਹੜੀ ਵਿਰਲ ਆ।
ਕੱਦ ਕੁੱਦ ਵੀ ਪੂਰਾ ਕਰਮਾ ਦਾ।
ਠੀਕ ਆ। ਸੋ ਕੱਦ ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਗਿਣਤੀ ਕਰ ਸਕਦੇ ਜੇ, ਹੈ ਕ੍ਰੋਸ ਆ ਪਰ ਕੱਦ ਉੱਚਾ, ਠੀਕ ਆ। ਕੋਈ ਵੀਰ ਇੱਥੇ ਆਊਗਾ ਤੇ ਇਹ ਗੱਲ ਨਹੀਂ ਹੈਗੀ ਵੀ ਦਰਮਿਆਨਾ ਜਾਂ ਕੱਦ ਨਿਕਲੂ ਜਾਂ ਛੋਟੀ ਹੈ ਮਧਰੀ ਜੀ ਨਿਕਲ ਆਵੇ, ਉਹ ਕੰਮ ਨਹੀਂ। ਕੱਦ ਸੋਹਣਾ, ਇਹਨਾਂ ਵੀ ਸੂਝ ਆਈ ਆ, ਸੂਹ ਦੇ ਵਿੱਚ ਆਉਣ ਕਰਕੇ ਜਿਹੜਾ ਦੋਸਤੋ ਪਸ਼ੂ ਦੋ ਚਾਰ ਪੰਜਾਂ ਦਿਨਾਂ 'ਚ ਸਿੱਧਾ ਸੁੱਧਾ ਹੋਣ 'ਚ ਟਾਈਮ ਲਾ ਜਾਂਦਾ।
ਹਾਂਜੀ
ਤੇ ਪੱਠੇ ਪੁੱਠੇ ਚੱਕ ਕੇ ਜੀ ਧਰ ਗਈ ਜਿਹੜਾ ਦੋਸਤੋ ਤੇ ਬਿਲਕੁਲ ਭਰ ਜੂਗੀ, ਠੀਕ ਆ। ਆਹ ਦੇਖੋ ਥਣ ਥੁਣ ਪੂਰਾ ਮੁੱਠੀ ਆ ਤੇ ਬੋਲਾ ਵੀ ਵੀਰ ਚੰਗਾ ਦੱਸਣ ਡਿਆ। ਇੱਕ ਵਾਰੀ ਵੱਛੀ ਤੁਹਾਨੂੰ ਜ਼ਰੂਰ ਦਿਖਾ ਦਈਏ, ਠੀਕ ਆ।
ਹਾਂਜੀ, ਆਹ ਉਰਲਾ ਬੱਚਾ ਜੀ।
ਲਓ ਆਹ ਬੱਚਾ ਜਿਹੜਾ ਬਿਲਕੁਲ ਚਿੱਟੀਆਂ ਲੱਤਾਂ ਵਾਲਾ, ਇਹ ਜਿਹੜਾ ਬੱਚਾ ਇਸ ਵੈੜ ਦਾ ਵੱਛੀ ਆ, ਠੀਕ ਆ।
ਹਾਂਜੀ, ਆਹ ਦੇਖੋ।
ਲਓ ਡੱਬੀ ਵੱਛੀ ਆ, ਥੋੜਾ ਜਿਹਾ ਨਾੜੂ ਜਿਹੜਾ ਦੋਸਤੋ ਬਿਲਕੁਲ ਆ ਨਾਲ ਹੈਗਾ, ਆਹ ਦੇਖੋ, ਠੀਕ ਆ।
ਹਾਂਜੀ, ਬੱਚੀ ਬੱਚੀ ਸਾਡਾ ਨੀਲੀ ਰਾਵੀ ਜੀ ਆ ਜਾਂਦੀ ਆ।
ਨੀਲੀ ਰਾਵੀ ਪੈਰ ਪੂਰ ਧੋਤੇ ਆ ਨਾ ਤਾਂ ਤੇ ਬਾਈ ਸਤਨਾਮ, ਫਿਰ ਇਹਦਾ ਲੈਣ ਦੇਣ ਕੀ ਕਰਾਂਗੇ ਇਸ ਵੈੜ ਦਾ?
ਪੱਟੀ ਹੁੰਦੀ ਤਾਂ ਪੂਰੀ ਡਿਮਾਂਡ ਹੋ ਜਾਣੀ ਸੀ।
ਮੁੱਲ ਵੀਰ ਜੀ ਵੱਛੀ ਇਹ ਵੀ ਪੰਜਾਹ ਹਜ਼ਾਰ ਦੀ ਵਿਕ ਜਾਂਦੀ ਹੈ ਜੀ।
ਅੱਛਾ ਜੀ,
ਹਾਂਜੀ, ਚਲੋ ਆਪਾਂ ਮਤਲਬ ਮੁੱਲ ਨਹੀਂ ਕਰਨਾ, ਆਪਾਂ ਉਹਨੇ ਕਾ ਕੰਮ ਹੀ ਕਰਨਾ ਜਿੰਨੇ ਕੁ ਲੈ ਲੈਣੇ ਆ।
ਹਾਂਜੀ,
ਛਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਛਿਆਲੀ ਦੀ,
ਹਾਂਜੀ,
ਚਾਰ ਛੱਡ ਕੇ ਤੇ ਹਜ਼ਾਰ ਹੀ ਛੋੜ ਕਰ ਦੇਣੀ ਇਹਦੇ ਚੋਂ।
ਪੰਤਾਲੀ।
ਤੂੰ ਤਾਂ ਨੱਪੀ ਕਿੱਲੀ ਆਉਣਾ।
ਉਹ ਕੁਛ ਨਹੀਂ ਹੁੰਦਾ, ਚੱਲਣ ਦੇ।
ਚਲੋ ਹੁਣ ਇਹ ਦੂਜੇ ਨੰਬਰ ਤੇ ਇਹ ਬੇਨਤੀ ਸਾਰੇ ਭੈਣ ਭਰਾਵਾਂ ਨੂੰ ਵੀ ਜਿੰਨੇ ਵੀ ਮਤਲਬ ਲੈਣੇ ਆ ਨਾ ਡੰਗਰ, ਤੇ ਛੋੜ ਵੀ ਜੀ ਦੋ ਸੌ ਰੁਪਈਆ ਹੋਣੀ ਹੈ, ਰੇਟ ਬਿਲਕੁਲ ਫਿਕਸ।
ਹਾਂ ਹਾਂ ਹਾਂ
ਮੁੜ ਕੇ ਨਾ ਕੋਈ ਆਖੇ ਵੀ ਇਹ 'ਚੋਂ ਹੁਣ ਪੰਜ ਸੌ ਛੱਡ ਦੇ, ਹਜ਼ਾਰ ਛੱਡ ਦੇ, ਆਪਾਂ ਨਹੀਂ ਜੇ ਛੱਡਣਾ।
ਆਹੋ, ਦੋ ਇਸੇ ਕਰਕੇ
ਹੂੰ
ਕਿਉਂ ਹੁਣ ਚਲੋ ਨਾਲ ਆ, ਚਲੋ ਆਖੀਏ ਨਾ ਮੈਂ ਮਤਲਬ ਕੋਈ ਨਹੀਂ ਡਿਆ।
ਦੋ ਹਜ਼ਾਰ ਕਰ ਦਿੱਤੀ ਪਹਿਲਾਂ।
ਤੇ ਵੱਛੀ ਹੁਣ ਤਾਂ ਵੇਖ ਲਓ ਜਾਨਵਰ ਵੀ ਕਿੱਡਾ ਚੰਗਾ ਜੀ।
ਹੂੰ ਹੂੰ
ਸਿਰ ਮਤਲਬ ਛੋੜ ਆਪਣੀ ਦੋ ਸੌ ਰੁਪਈਆ ਹੋਣੀ ਜੀ।
ਭਾਅ ਜਾਇਜ਼ ਹੀ ਪਾਵਾਂਗੇ ਤੇ ਫੇਰ ਹੀ ਰਾਤ ਸਿਆ ਮਾਲ ਵਿਕੂਗਾ, ਜਿਵੇਂ ਮੁੱਲ ਫਾਲਤੂ ਕਰਾਂਗੇ ਫਾਇਦਾ ਕੋਈ ਨਹੀਂ ਆ।
ਹਾਂਜੀ,
ਨਹੀਂ ਬਿਲਕੁਲ ਜੀ, ਇਹ ਵੀ ਗੱਲ ਹੈਗੀ ਆ।
ਨਹੀਂ
ਫੇਰ ਹੀ ਸਤਨਾਮ
ਤੇ
ਵੱਧ ਵੀ
ਸਿੰਘ ਦੇ ਮਗਰ ਅਸੀਂ ਪੈਣਾ, ਉਦਾਂ ਇਹਨੇ ਕਿੱਥੋਂ ਪਾਉਣਾ
ਹਾਂ,
ਵੇਖੋ ਵੀਰ ਜੀ, ਲੋਕ ਆਖੀ ਜਾਂਦੇ ਆ ਵੀ ਬਾਹਰ ਹੈ ਨਹੀਂਗਾ, ਮਿਲਦਾ ਨਹੀਂਗਾ। ਵੇਖੋ ਅਸੀਂ ਤੁਹਾਨੂੰ ਫਿਰਦੇ ਰਹਿੰਦੇ ਆ, ਸਾਰਾ ਕੁਝ ਹੀ ਹੈਗਾ ਜੀ।
ਮਾਲ ਵਾ। ਹਾਂ, ਵਾਧੂ ਵਾਧੂ
ਹੈ ਜੇ ਤੇ ਬਾਹਰ ਜਾਵਾਂਗੇ ਫਿਰ ਤੇ ਮਿਲ ਜਾਂਦਾ, ਜੇ ਘਰੇ ਬੈਠਾ ਤੇ ਕਿਸੇ ਨੇ ਬੰਨਣੀਆਂ ਨਹੀਂ ਆ,
ਤੋਰਾ ਫੇਰਾ ਕਰਨਾ ਪੈਂਦਾ ਜੀ।
ਬਿਲਕੁਲ ਜੀ ਬਿਲਕੁਲ।
ਬਸ ਬਸ ਬਸ,
ਹੈ ਕਿ ਨਹੀਂ? ਹੁਣ ਚਲੋ ਮਹਾਰਾਜ ਦੀ ਕਿਰਪਾ ਨਾਲ ਸਵੇਰ ਦਾ ਅੱਠਾਂ ਦਸਾਂ ਡੰਗਰਾਂ ਦਾ ਫੋਨ ਆਇਆ ਜੀ, ਤੇ ਵੇਚ ਕੇ ਅਸੀਂ ਫੇਰ ਗਾਂਹ ਤੁਰ ਪੈਣਾ।
ਬਿਲਕੁਲ ਜੀ, ਬਿਲਕੁਲ। ਸੋ ਮਿਹਨਤ ਜਿਹੜੀ ਦੋਸਤੋ ਭੱਜ ਦੌੜ ਕਰਨੀ ਪੈਂਦੀ ਹੈ ਵਪਾਰੀ ਨੂੰ ਵੀ, ਭੱਜ ਦੌੜ ਕਰਕੇ ਇੰਨੇ ਪਸ਼ੂ ਜਿਹੜੇ ਇਕੱਠੇ ਕੀਤੇ ਜਾਂਦੇ ਆ।
ਹਾਂਜੀ, ਭਾਈ ਦੌੜ ਕਰਨੀ ਪੈਂਦੀ ਆ।
ਕਈ ਨਾ ਇੱਕ ਗਾਂ ਲੈਣੀ ਹੋਵੇ ਤਾਂ ਬੰਦਾ ਸਾਰੀ ਦਿਹਾੜੀ ਖਰਾਬ ਕਰਕੇ ਘਰੇ ਚਲਾ ਜਾਂਦਾ ਤੇ ਪਸ਼ੂ ਨਹੀਂ ਕਈ ਨਾ ਮਿਲਦਾ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਨਹੀਂ ਮਿਲਦਾ ਸਹੀ।
ਤੇ ਅੱਛਾ ਬਾਈ ਸਤਨਾਮ, ਇਹ ਪੰਤਾਲੀ ਦੀ ਆ, ਪੰਤਾਲੀ ਦੀ ਆ ਨਾ?
ਹਾਂਜੀ ਹਾਂ ਹਾਂ
ਹਾਂਜੀ,
ਠੀਕ ਹੈ ਜੀ। ਲਓ ਜੀ, ਮਗਰ ਵੱਛੀ ਸੀ, ਠੀਕ ਆ। ਅਗਲੀ ਜਿਹੜੀ ਵਹਿੜ ਆਪਣੇ ਕੋਲ ਆ ਗਈ ਹੈ, ਡੱਬੀ ਐਚ ਐਫ ਦੇ ਵਿੱਚ ਆ ਗਈ ਜੀ।
ਹਾਂਜੀ।
ਅੱਛਾ ਭਾਈ ਸਤਨਾਮ, ਇਹਦਾ ਕੀ ਸੂਆ?
ਇਹ ਵੀਰ ਜੀ ਸੂਆ ਤਰ੍ਹਾਂ ਆਪਾਂ ਨੂੰ ਨਾ ਦੂਜਾ ਦੱਸਿਆ ਵਾ, ਹੋ ਸਕਦਾ ਵੀ ਗਾਈ ਆਪਾਂ ਚਲੋ ਤੀਜਾ ਮੰਨ ਕੇ ਕੋਈ ਭੈਣ ਭਰਾ ਹੋਵੇ, ਆਪਾਂ ਤੀਜਾ ਮੰਨ ਕੇ ਲਈ ਆ।
ਹਾਂਜੀ, ਠੀਕ ਆ।
ਤੇ ਹੈਗੀ ਜੇ ਐ ਥਾਂ ਦੀ ਤੱਲੜ।
ਆ ਮਗਰਲੇ ਜੀ, ਇੱਕ ਬਹਿਣੀ ਵਾਲਾ ਮਗਰਲਾ
ਹਾਂਜੀ, ਮੈਂ ਇੱਧਰ ਉਹ ਦੋ ਕੁ ਤਿੰਨ ਕੁ ਧਾਰਾਂ ਆਉਂਦੀਆਂ ਉਤਰਾ, ਉਹ ਕਾਹਦਾ ਮਤਲਬ ਖਤਮ ਹੀ ਕਰਨੋ ਤੁਸੀਂ ਤੱਲੜ ਕੇ।
ਤਿੱਲੜੀ ਕਹਿ ਕੇ ਆਪਾਂ ਲਈ ਤੇ ਤਿੱਲੜੀ ਦੇਣੀ ਹੈ।
ਹਾਂਜੀ, ਤੇ ਸੀਲ ਬੜੀ ਆ, ਇਹਦੇ ਮਗਰ ਵੱਛੀ ਜੇ, ਸੂਈ ਨੂੰ ਨੂੰ ਪੰਦਰਾਂ ਕੁ ਦਿਨ ਹੋ ਗਏ ਹੋਣਗੇ, ਸੋਲਾਂ ਵੱਛੀ ਮਗਰ ਬੜੀ ਭਲੀ ਇਹਦੇ।
ਲਓ ਜੀ, ਹਾਂਜੀ, ਠੀਕ ਹੈ ਜੀ।
ਤੇ ਦੁੱਧ ਵੀ ਜੀ ਇਹਦੇ ਕੋਲ ਗਾਂ ਕੋ ਹੋਊਗਾ ਪੰਦਰਾਂ ਕਿਲੋ, ਪੰਦਰਾਂ ਕਿਲੋ ਦੁੱਧ ਜਿੱਦਾਂ ਮਰਜ਼ੀ ਕੋਈ ਆਪਦਾ ਕੰਡਾ ਲਿਆ ਕੇ ਜੋਖੀ ਜਾਵੇ, ਆਪਾਂ ਨੂੰ ਕੋਈ ਪਰਵਾਹ ਨਹੀਂ।
ਪੰਦਰਾਂ ਦਿਨਾਂ ਦੀ ਤੇ ਪੰਦਰਾਂ ਕਿਲੋ ਦੁੱਧ, ਠੀਕ ਆ। ਇੱਕ ਬਹਿਣੀ ਵਾਲਾ ਜਿਹੜਾ ਦੋਸਤੋ ਮਗਰੇ ਮਗਰਲੇ ਥਣੋਂ ਬਿਲਕੁਲ ਤੇਲ ਆ, ਕੋਈ ਦੋ ਚਾਰ ਧਾਰਾਂ ਆਉਂਦੀਆਂ ਪਰ ਤੇਲੜਾ ਸਮਝ ਕੇ ਕੋਈ ਸੌਦਾ ਕਰੇ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੀਜਾ ਸੂਆ, ਪੰਦਰਾਂ ਦਿਨਾਂ ਦੀ ਸੂਈ ਆ, ਪੰਦਰਾਂ ਕਿਲੋ ਦੁੱਧ, ਮਗਰ ਬੱਚੀ ਆ।
ਹਾਂਜੀ।
ਠੀਕ, ਬਾਕੀ ਤਿੰਨਾਂ ਦਾ ਭਾਈ ਸਤਨਾਮ ਚਵਾ ਦੱਸ ਦੋ, ਤਿੰਨਾਂ ਥਣਾਂ ਦੇ ਵਿੱਚ ਕੋਈ ਤਸੱਲੀ।
ਤੇ ਨਾਲ ਵੀਰ ਜੀ ਹੁਣ ਇੱਥੇ ਥਾਂ ਉਹੋ ਜਿਹਾ ਧਾਰਾਂ ਦੁੱਧ ਮਾਰਦਾ ਗਿੱਲਾ ਬੱਤਾ ਆ, ਇਹ ਦੇਖੋ।
ਹਾਂਜੀ ਹਾਂਜੀ, ਹਾਂ ਕੋਈ ਗੱਲ ਨਹੀਂ। ਆਹ ਜਿਹੜੇ ਦੋਸਤੋ ਬਿਲਕੁਲ ਤੁਸੀਂ ਵੇਖ ਸਕਦੇ ਠੀਕ ਹੈ ਜੀ, ਤਿੰਨ ਥਣਾਂ ਦੀ ਥੋੜੀ ਜਿਹੀ ਤਸੱਲੀ ਤੁਹਾਨੂੰ ਜ਼ਰੂਰ ਕਰਾ ਦਿੰਨੇ ਆ।
ਖਲੋ ਬਤਾ ਖਲੋ ਖਲੋ।
ਆਹ ਲਓ ਜੀ, ਆਹ ਅਗਲੇ ਥਣ ਦੀ ਹੈ, ਠੀਕ ਹੈ ਜੀ। ਅਗਲਾ ਤੇ ਬਿਲਕੁਲ ਮਗਰਲਾ ਜਿਹੜਾ ਥਣ ਆ,
ਚੋਣ ਨੂੰ ਤੇ ਭਾਵੇਂ ਕੋਈ ਹੱਥ ਨਾ ਲਾਵੇ, ਤੇ ਚੋਣ ਤੇ ਏਡੀ ਜ਼ਿਆਦੀ ਜੇ ਨਾ ਹੱਦਾਂ ਹੀ ਟੁੱਟ ਜਾਂਦੀਆਂ, ਪਤਾ ਨਹੀਂ ਥਾਂ ਦੀ ਗੱਪ ਕਿਹੜੇ ਥਾਂ ਵਿੱਚ ਇਹਨੂੰ ਬਾਜ ਲੱਗ ਗਈ ਆ।
ਚਲੋ ਇਹ ਪਤਾ ਥੋੜੀ ਲੱਗਦਾ ਜੀ ਹਨਾ, ਕੋਈ ਕਾਰਨ ਬਣ ਜੇ।
ਹਾਂਜੀ ਹਾਂਜੀ।
ਤੇ ਖੋਲ ਦੋ ਭਾਈ ਪ੍ਰਤਾਪ।
ਹੋਰ ਫਿਰ ਵੱਛੀ ਪੂਰੀ ਵੱਡੀ ਆ ਤੇ ਚਾਰੂ ਵੀ ਇੰਨੀ ਜਿਹੜਾ ਜੋ ਮਰਜ਼ੀ ਪਾਈ ਉਹ ਖਰਮ ਵਾਲੀ ਖਾਈ ਜਾਂਦੀ
ਹਾਂ, ਵੱਡੇ ਕੱਦ ਕਾਠ ਦੇ ਵਿੱਚ। ਲਓ ਜੀ, ਕੱਦ ਕੁੱਦ ਜਿਹੜਾ ਦੋਸਤੋ ਪੂਰਾ ਵੱਡਾ ਕੱਦ ਆ ਤੇ ਥਣ ਥੁਣ ਪੂਰਾ ਲੰਬਾਈ ਦੇ ਵਿੱਚ ਆ, ਠੀਕ ਆ।
ਆ। ਮੁੱਠੀ ਵਾਲਾ ਥਾਂ ਲੱਗਾ ਤੇ।
ਲੰਬਾ ਥਣ, ਮੁੱਠੀ ਥਣ। ਇੱਕੋ ਇੱਕ ਗੱਲ ਆ ਜਿਹੜੀ ਤੁਹਾਨੂੰ ਆਪਾਂ ਦੱਸ ਦਿੱਤੀ ਆ। ਬਾਕੀ ਦੁੱਧ ਪੰਦਰਾਂ ਕਿਲੋ ਇਹਦੇ ਥੱਲੇ ਹਾਜ਼ਰ ਆ ਤੇ ਸੂਈ ਨੂੰ ਵੀ ਪੰਦਰਾਂ ਕੁ ਦਿਨ ਹੋ ਗਿਆ, ਮਗਰ ਵੀ ਬੱਚੀ।
ਹਾਂਜੀ, ਇਹਦੀ ਉਹ ਵੱਛੀ ਖਲੋਤੀ ਜੇ ਡੱਬੀ।
ਠੀਕ ਹੈ ਜੀ, ਦਿਖਾ ਦਿੰਦੇ ਆ ਜੀ।
ਹਾਂ,
ਆਹ ਦੇਖੋ,
ਅਸਰ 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 ਬਹੁਤਾ ਜ਼ਿਆਦਾ ਏਡੀ ਨਸਲ ਮਤਲਬ ਕਰਤੂਤ ਨਾਲ ਅੱਧਾ ਹੀ ਟੁੱਟੀਆਂ ਪਈਆਂ।
ਹਾਂ ਬਿਲਕੁਲ ਬਿਲਕੁਲ।
ਇਹਨੂੰ ਤਾਂ ਤੇਲ ਆਪਣਾ ਮਾਰ ਗਿਆ, ਨਹੀਂ ਤੇ ਵਿਖਾ ਬੜੀ।
ਤੇ ਜੇ ਉਹ ਥਣ ਪੂਰਾ ਹੁੰਦਾ ਫਿਰ ਤਾਂ ਗੱਲਾਂ ਹੀ ਗਾਂ ਦੀਆਂ ਸੀ।
ਹਾਂਜੀ। ਫੇਰ ਤੇ ਫਿਰ ਵੱਛੀ ਮੈਂ ਸੱਠ ਹਜ਼ਾਰ ਵੀ ਵੈੜ ਸੀ ਤੇ ਜਿੱਡੀ ਵੱਡੀ ਉਹ।
ਤੇ ਬੱਚਾ ਬਾਈ ਸਤਨਾਮ ਪਿੱਛੇ ਬੱਚਾ ਮਗਰ ਦੇ ਬੱਚੀ।
ਨਹੀਂ ਨਹੀਂ, ਉਹ ਵੱਛੀ ਉਹ ਡਿੰਗੜੀ ਜਿਹੜੀ ਉਹ ਤਾਂ।
ਅੱਛਾ ਅੱਛਾ, ਆਓ ਮਗਰ ਬੱਚੀ।
ਹਾਂਜੀ, ਪੰਦਰਾਂ ਤੋਂ ਸੋਲਾਂ ਹੀ ਕਿੱਲੇ ਕੋਈ
ਲਓ ਜੀ, ਠੀਕ ਆ। ਜਿਹੜੇ ਪਾਸੇ ਉਹ ਥਣ ਤੇ ਮੈਨੂੰ ਲੱਗਦਾ ਜੇ ਮਗਰ ਬੱਚੀ ਹੈ ਤੇ ਉਦੋਂ ਕਸਰ ਕੱਢਦੀ ਹੈ।
ਕਸਰ। ਹਾਂ, ਵੱਛੀ ਵੀ ਚੰਗੀ ਪਲੀ ਪਲੋਸੀ, ਲੰਮੀ ਲੰਮੀ ਵੱਛੀ।
ਆ ਬੱਚੀ ਚੰਗੀ ਹੈ। ਚਲੋ, ਸੋ ਪੰਦਰਾਂ ਦਿਨਾਂ ਦੀ ਜਿਹੜੇ ਦੋਸਤੋ ਇਹ ਬੱਚਾ ਹੈ, ਬੱਚੀ ਫੀਮੇਲ ਕਾਫ ਇਸ ਵੈੜ ਦੇ ਥੱਲੇ।
ਹਾਂਜੀ।
ਤੇ ਬਾਈ ਸਤਨਾਮ ਲੈਣ ਦੇਣ ਫਿਰ ਤਾਂ ਕਿੱਥੋਂ ਕੁ ਤੱਕ ਜਿਹੜੀ ਇਹ ਦੇ ਦੇਣੀ ਆਪਾਂ?
ਲੈਣ ਦੇ ਵੀਰ ਜੀ ਹੁਣ ਵੱਛੀ ਤੇ ਚਲੋ ਭਾਵੇਂ ਪੈਂਤੀ ਛੱਤੀ ਵੇਚ ਲਈਏ, ਚਲੋ ਆਪਾਂ ਵੀ ਰੋਕਣਾ ਮਾਲ ਤੁਹਾਨੂੰ ਦੱਸਣੇ ਲਿਆ ਵਾ।
ਹਾਂਜੀ, ਆ
ਇਕੱਤੀ ਹਜ਼ਾਰ ਦੀ ਦੇ ਦਾਂਗੇ,
ਕਿੰਨੇ ਦੀ?
ਤੀਹ ਤੇ ਇੱਕ ਇਕੱਤੀ ਦੀ।
ਇਕੱਤੀ ਦੀ।
ਹਾਂਜੀ।
ਦੋ ਹਜ਼ਾਰ ਛੱਡ ਦੇ,
ਉਹ
ਉਨੱਤੀ,
ਜਾਣ ਤੇ ਕੋਈ ਨਹੀਂ ਆ।
ਫਿਰ ਦੱਸ ਚਲੋ ਹੁਣ ਪ੍ਰਤਾਪ ਸਿੰਘ ਛੋਟਾ ਭਰਾ ਹੀ ਆਉਂਦਾ ਵਾ ਹੁਣ ਤੇ।
ਉਨੱਤੀ ਹਜ਼ਾਰ। ਹਾਂ,
ਮੇਰਾ ਭਰਾ ਵਾ ਆਸਿਆ, ਮੈਂ ਸੂਟਾਂ ਦੇ ਬਣਾਉਣੀਆਂ ਵਾ। ਸਾਡਾ ਦੋ ਭਰਾਵਾਂ ਦਾ ਪ੍ਰੇਮ ਬੜਾ ਵਾ।
ਠੀਕ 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 ਠੀਕ।
ਭਾਵੇਂ ਮੈਂ ਜੱਟੇ ਹੀ ਜਾਣਾ ਨਾ, ਮਾਲ ਡੰਗਰ ਨੂੰ ਮੈਂ ਪਹਿਲਾਂ ਵਿਕਾਉਣਾ ਫੇਰ ਹੀ। ਅਸੀਂ ਸ਼ੁਰੂ ਤੋਂ ਸਾਡਾ ਬਹੁਤ ਜ਼ਿਆਦਾ ਪ੍ਰੇਮ ਦੋ ਭਰਾਵਾਂ ਦਾ।
ਆਰੇ ਅਰੇ ਆ ਜਾਂਦੇ ਇਕੱਠੇ
ਹਾਂ,
ਪ੍ਰੇਮ ਦੀ ਗੱਲ ਹੈ ਕਿ
ਆ।
ਤੇ ਕਈ ਹੁਣ ਬੜਾ ਆਉਣਗੇ, ਸਾਨੂੰ ਡੰਗਰ ਨਹੀਂ ਦਾਦਾ ਪਲਾਨ ਆ।
ਯਾਰੀ ਦੋਸਤੀ ਆ।
ਮੈਂ ਕਿਹਾ ਮੇਰਾ ਭਰਾ ਵਾ, ਮਾਲ ਮੈਨੂੰ ਦੱਸਣਾ ਹੀ ਦੱਸਣਾ, ਭਾਵੇਂ ਜੋ ਮਰਜ਼ੀ ਹੋਵੇ, ਇੱਕ ਵਾਰੀ ਮੈਂ ਵਿਖਾਉਣਾ।
ਹਾਂ ਹਾਂ,
ਬਣੇ ਚਾਹੇ ਇਹਨੂੰ ਨਾ ਬਣੇ, ਉਹ ਗੱਲ ਵੱਖਰੀ ਆ।
ਯਾਰੀ ਦੋਸਤੀ ਆ, ਬਚਪਨ ਇਕੱਠਿਆਂ ਲੰਘਿਆ ਤੁਹਾਡਾ ਵੀ।
ਹਾਂਜੀ
ਹਾਂਜੀ ਹਾਂਜੀ, ਬਸ।
ਲਓ ਵੀ ਦੋਸਤੋ, ਇਕੱਤੀ ਹਜ਼ਾਰ ਬਾਈ ਸਤਨਾਮ ਨੇ ਕੀਤੀ ਸੀ ਡਿਮਾਂਡ ਤੇ ਬਾਈ ਪ੍ਰਤਾਪ ਆਂਦਾ ਦੋ ਹਜ਼ਾਰ ਛੱਡ ਦੋ, ਉਨੱਤੀ ਹਜ਼ਾਰ ਦੀ ਹੁੰਦੀ ਆ। ਜਿਹੜੇ ਵੀਰ ਨੂੰ ਜਚੂਗੀ ਫੱਬੂਗੀ ਤਸੱਲੀ ਕਰ ਲਿਓ, ਘਰ ਆਣ ਕੇ ਤਸੱਲੀ ਕਰ ਲਿਓ ਪਿੰਡ ਕੈਰੋਂ ਪਹੁੰਚ ਕੇ।
ਹਾਂਜੀ।
ਠੀਕ ਆ, ਅਗਲੀ ਵਾਰ ਕਰੋ ਹਾਜ਼ਰ ਜੀ।
ਇਹ ਵੀਰ ਜੀ ਤੀਜਾ ਸੂਆ, ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਹੈਗਾ ਜੇ।
ਲਓ ਜੀ।
ਤੇ ਇਹ ਆਪਾਂ ਨੂੰ ਪਹਿਲਾਂ ਡਿਟੇਲ ਦੱਸਦੇ ਇਹਦੀ ਨਾ, ਮਤਲਬ ਆਪਾਂ ਵੀਡੀਓ ਪਾਈ ਸੀ ਉਧਰ, ਇਹਨੂੰ ਗਾਂ ਨੂੰ ਹੀ ਭਾਲ ਹੱਦੋਂ ਜ਼ਿਆਦੀ, ਤੇ ਉਹ ਭੈਣ ਭਰਾ ਵੀ ਡਰਦਾ ਵੀ ਇੱਕ ਤੇ ਥਾਣ ਵਾਲੇ ਨਿੱਕੇ ਨਿੱਕੇ ਲੱਗਦੇ ਗੜੀ ਦੇ, ਤੇ ਉਹਦਾ ਕਰਕੇ ਮੁੜ ਕੇ ਮਤਲਬ ਇੱਕ ਦੋ ਨੇ ਫੋਨ ਫਾਨ ਲਾਇਆ, ਫਿਰ ਭਾਲ ਜਿਹਾ ਕੇ ਝਾਕ ਗਏ।
ਅੱਛਾ ਅੱਛਾ, ਹੂੰ, ਸਹੀ ਹੈ। ਅੱਛਾ, ਹਾਂਜੀ,
ਤੇ ਹੁਣ ਇਹਦੀ ਭਾਲ ਭੁੱਲ ਲੈ ਗਈ ਆ, ਤੇ ਦੁੱਧ ਦੀ ਸਟਾਰਟਿੰਗ ਚੌਦਾਂ ਕਿਲੋ ਦੀ ਹੋਊਗੀ ਜੀ।
ਚੌਦਾਂ।
ਹਾਂ, ਤੇ ਥਾਣ ਇਹਨੂੰ ਲੱਗਾ ਜੇ ਐਡਾ ਐਡਾ ਲੰਮਾ ਤੇ ਐਡਾ ਐਡਾ ਮੋਟਾ ਥਾਣ ਕਰਦੀ ਕਰਮ ਵਾਲੀ।
ਬਾਈ ਸਤਨਾਮ ਦਿਨ ਕਿੰਨੇ, ਇੱਕ ਵਾਰੀ ਫਿਰ ਦੱਸੋ।
ਅੱਜ ਤੀਜਾ ਦਿਨ ਹੋ ਗਿਆ ਵੀਰ ਜੀ।
ਤੀਜਾ ਦਿਨ, ਬੱਚਾ ਮਗਰ ਇਹਨੇ ਕੀ ਆ?
ਇਹਦੇ ਮਗਰ ਵੱਛਾ ਵਾ।
ਬੱਚਾ।
ਹਾਂਜੀ।
ਉਧਰ ਭਲਾ ਸੀ ਵਾਹਵਾ ਜ਼ਿਆਦਾ।
ਉਹ ਤਾਂ ਹੱਦੋਂ ਹੀ ਆਦੀ ਬਹੁਤਾ ਥੱਬਾ ਹੀ ਬੰਨੀ ਫਿਰ।
ਹਾਂ, ਉਧਰ ਥਣ ਵੀ ਸਮਝ ਨਹੀਂ ਆਉਂਦਾ ਸੀ, ਅੱਜ ਥਣ ਵੀ ਦੋਸਤੋ ਬਿਲਕੁਲ ਨਿਕਲ ਕੇ ਸਾਹਮਣੇ ਆ ਗਿਆ, ਮੁੱਠੀ ਆ ਦੇਖੋ, ਹੱਥੀ ਚਵਾਈ ਦਾ ਪੂਰਾ ਥਣ ਆ ਗਿਆ।
ਹਾਂ ਹਾਂ, ਥਾਣ ਵੇਖੋ ਹਾਲੇ ਕਿ ਨਹੀਂ, ਜਦੋਂ ਪਸਮੀ ਪਸਮੀ ਆ ਉਦੋਂ ਬਹੁਤਾ ਥਣ ਬਣਾਉਂਦੀ ਕਰਮ ਵਾਲੀ।
ਠੀਕ ਆ ਜੀ। ਆਹ ਲਓ ਜੀ, ਲੇਵਾ ਪੋਲਾ ਹੀ ਹੈ ਬਿਲਕੁਲ ਸਾਰਾ।
ਹਾਂਜੀ। ਤੇ ਚੱਡਾ ਵੀ ਜੀ ਸਾਰਾ ਹੀ ਕੂੜਾ, ਕੋਈ ਚੱਕਰ ਨਹੀਂ, ਚੱਡੇ ਨਹੀਂ ਕੋਈ ਨੁਕਸ, ਸਿਰਫ ਇਹ ਭਾਲ ਕਰਕੇ ਲੱਗਦਾ ਸੀ ਜ਼ਿਆਦਾ ਹੋਰ ਤਰ੍ਹਾਂ ਦਾ।
ਅੱਛਾ ਅੱਛਾ, ਆ ਥੋੜੀ ਭਲੂਣ ਹੈਗੀ ਸੀਗੀ।
ਹਾਂਜੀ ਹਾਂਜੀ। ਤੇ ਉਹ ਹੁਣ ਮਤਲਬ ਸੁੱਕ ਸੱਕ ਪਾਈ, ਕੋ ਤੇਲ ਤੂਲ ਜਿਹਾ ਮਲਿਆ, ਲੈ ਗਈ ਆ ਹੁਣ ਤੇ ਬਹੁਤ ਲੈ ਗਈ ਆ ਤੇ।
ਠੀਕ ਹੈ ਜੀ। ਚਲੋ, ਤੇ ਸੂਆ ਬਾਈ ਸਤਨਾਮ ਕਿੰਨਾ ਸੀ?
ਹਾਂਜੀ। ਤੇ ਤੀਜਾ ਤੀਜਾ ਸੂਆ ਜੀ।
ਤੀਜਾ।
ਹਾਂਜੀ।
ਲਿਆਓ ਜੀ, ਤੀਜਾ ਸੂਆ ਦੋਸਤੋ, ਠੀਕ ਆ।
ਹੂੰ।
ਤੇ ਤਾਜੀ ਬਿਲਕੁਲ ਸੂਈ ਆ ਤੇ ਭਲਾਂ ਦੇ ਵਿੱਚ ਸੀਗੀ ਦੋਸਤੋ। ਉਦੋਂ ਵੀ ਆਪਾਂ ਵੀਡੀਓ ਪਾਈ ਸੀ ਅੱਜ ਤੋਂ ਕੋਈ ਚਾਰ ਕੁ ਦਿਨ, ਤਿੰਨ ਚਾਰ ਕੁ ਦਿਨ ਦਾ ਸਮਾਂ ਹੋਇਆ ਸਾਰਾ। ਉਦੋਂ ਵੀ ਤੁਹਾਨੂੰ ਦਿਖਾਈ ਸੀ, ਭਲਾਂ ਜ਼ਿਆਦੀਆਂ ਸੀ ਤੇ ਭਲਾਂ ਹੁਣ ਉੱਤਰ ਗਈਆਂ ਨੇ।
ਉਹਦਾ ਤਾਂ ਉਹ ਧੁੰਨ ਤੱਕ ਲਾਈ ਫਿਰਦੀ ਸੀ ਇੰਨੀ ਜ਼ਿਆਦੀ, ਹੁਣ ਤੇ ਥੋੜੀ ਥੋੜੀ ਰਹਿ ਗਈ, ਦਿਹਾੜਾਂ ਨੇ ਵੀ ਲੈ ਜਾਣੀ।
ਆਹ ਲਓ ਜੀ, ਮਗਰ ਇਹਦੇ ਬੱਚਾ।
ਹਾਂਜੀ, ਬੱਚਾ ਦੇ ਮਗਰ ਚੰਗਾ ਬਰੀਡ ਵਾਲਾ।
ਲਓ ਜੀ, ਮਗਰ ਬੱਚਾ, ਠੀਕ ਆ ਜੀ। ਐਚ ਐਫ ਦੇ ਵਿੱਚ ਬਿਲਕੁਲ ਡੱਬਾ ਬੱਚਾ ਮਗਰ।
ਤੇ ਆਹ ਥਣ ਭਾਂਡਾ ਦੋਸਤੋ। ਤੇ ਬਾਈ ਸਤਨਾਮ, ਹੁਣ ਬੌਲਾ ਇਹਦੇ ਵਿੱਚ ਹੀ ਹੈਗੀ ਆ,
ਹਾਂਜੀ ਵੀਰ ਜੀ, ਬੋਲਾ ਹੀ ਆ ਤੀਜੇ ਦਿਨ ਦਾ, ਮਤਲਬ ਬੋਲਾ ਹੀ ਮੰਨ ਕੇ ਲਓਗੇ।
ਤੇ ਕਿੰਨਾ ਕੁ? ਪੰਦਰਾਂ ਚੌਦਾਂ।
ਨਹੀਂ, ਚੌਦਾਂ ਕਿਲੋ ਹੋਊਗਾ ਜੀ। ਹਾਂਜੀ।
ਤੇ ਚਵਾਈ ਚੌਂ ਥਣਾਂ ਦੀ ਦੱਸ ਦਿਓ।
ਚਵਾਈ ਤੇ ਗੱਲਾਂ ਹੀ ਛੱਡ ਦੋ ਤੇ ਚਵਾਈ ਦੇ ਐਂ ਜਿਸ ਤਰ੍ਹਾਂ ਮੋਟਰ ਨਹੀਂ ਚੱਲ ਪੈਂਦੀ, ਇਦਾਂ ਚੱਲ ਪੈਂਦੀ ਹੈ।
ਠੀਕ, ਬਿਲਕੁਲ ਠੀਕ ਹੈ। ਤੇ ਕੀ ਮੁੱਲ ਰਹੂਗਾ ਇਹਦਾ ਫਿਰ?
ਮੁੱਲ ਵੀ ਹੁਣ ਵੇਖੋ, ਹੁਣ ਗੱਭਣ ਡੰਗਰ ਦਾ ਚਲੋ ਹੁੰਦਾ ਵਾ ਵੀ ਕਈ ਵਾਰ ਪਤਾ ਨੀ ਕਿਹੋ ਜਿਹਾ ਨਿਕਲਣਾ।
ਹਾਂ
ਹੁਣ ਜਿੱਦਾਂ ਸੂਈ ਸਵਾਈ ਹੁਣ ਭਾਵੇਂ ਚਾਲੀ ਬਤਾਲੀ ਕਰ ਲਈਏ, ਤੇ ਹੁਣ ਚੱਕਰ ਇਹ ਆ ਵੀ ਹੁਣ ਪ੍ਰਤਾਪ ਨੂੰ ਆਖਾਂਗੇ ਇਹ ਚੋਂ ਛੋਟ ਨਾ ਕਰੇ, ਤੇ ਆਪਾਂ ਕੋਈ ਨਹੀਂ ਉਸੇ ਭਾਅ ਦੇ ਦਾਂਗੇ, ਹੈ ਕਿ
ਜੀ, ਹੂੰ ਠੀਕ ਆ
ਹੁਣ ਇਹ ਤੇ ਇਹ ਨਹੀਂ ਕੀ ਗੱਲ ਰਾਸਿਆ ਭਾਲਿਆ ਭਾਲ ਨਹੀਂ ਗੀ, ਇਹ ਚੱਡਾ ਸਾਰਾ ਹੁਣ ਦੁੱਧ ਵਾਲਾ ਹੀ ਆ।
ਨਹੀਂ? ਭਾਲ ਲੈ ਗਈ ਆ। ਹੁਣ ਇਹ ਦੁੱਧ ਵਾਲਾ ਦੁੱਧ ਤੇ ਕੋਈ ਚੌਦਾਂ ਕਿਲੋ ਜਿੱਦਾਂ ਮਰਜ਼ੀ ਕੰਡੇ ਤੇ ਚੜੀ ਜਾਵੇ।
ਨਾ,
ਹਾਂਜੀ, ਤੇ ਆਹ
ਹੈਗੀ ਮਿਲਕ ਵਾਲੀ ਆ ਰਾਸਿਆ, ਹੋਰ ਗੱਲਾਂ ਦੀਆਂ ਗੱਲਾਂ, ਦੁੱਧ ਵਾਲੀ ਆ ਵੈੜ।
ਠੀਕ ਆ ਜੀ। ਆ ਕਿੰਨਾ ਕੁ ਹੋ ਜਾਊਗਾ ਫਿਰ ਅੱਜ ਮੁੱਲ, ਲੈਣ ਦੇਣ ਕੀ ਆ?
ਮੁੱਲ ਵੀ ਜੀ ਹੁਣ ਸੂਈ ਸਵਾਈ ਤੇ ਭਾਵੇਂ ਚਾਲੀ ਬਤਾਲੀ ਦੀ ਵੇਚ ਲਈਏ, ਆਪਾਂ ਉਦੋਂ ਸੈਂਤੀ ਪੈ ਸੈਂਤੀ ਦੇ ਦਾਂਗੇ।
ਹੂੰ ਉਦੋਂ ਸੈਂਤੀ ਪਾਇਆ
ਹਾਂ,
ਚੱਲ ਛੱਡਦੀ ਯਾਰ ਹੁਣ,
ਉਸ
ਉਹ ਨਹੀਂ, ਹੁਣ ਨਹੀਂ ਛੱਡਣਾ।
ਉਹ ਕੁਛ ਨਹੀਂ ਹੁੰਦਾ, ਹੁਣ ਛੱਡਦੀ ਕੋਈ ਨੀ ਗਾ, ਤੂੰ ਛੋੜ ਹੀ
ਉਹ
ਲੜਨਾ ਪਿਓ।
ਸਮਝ ਲਈ ਕਿਉਂ ਰਾਸਿਆ।
ਹਾਂ ਸਹੀ ਹੈ, ਸਹੀ ਹੈ।
ਉਹ ਤਰ੍ਹਾਂ ਵੀ ਜੀ ਜ਼ਿਆਦੇ ਵਾਲੀ ਹੁਣ ਆਪਾਂ ਮਤਲਬ ਵੀ ਉਧਰ ਪਾਈ ਕਰਕੇ ਆਪਾਂ ਆਖੀਦਾ ਚੱਲ ਫਿਰ ਕਿਹੜੀ ਗੱਲ।
ਆ ਫਿਰ ਉਸੇ ਰੇਟ ਅੱਜ ਵਧਾਈਏ ਤੇ ਜ਼ਿਆਦਾ ਘਟਾਈਏ ਉਹ ਵੀ ਨਹੀਂ ਕੰਮ ਸਹੀ।
ਹਾਂ ਹਾਂ
ਜੇ ਪਸ਼ੂ
ਹਾਂ
ਨਹੀਂ ਨਹੀਂ ਨਹੀਂ,
ਚੰਗਾ ਤੇ ਚਲੋ ਉਸੇ ਭਾਈ ਦੀ ਦਿਓ।
ਹਾਂਜੀ, ਕੋਈ ਸੂਏ ਡੰਗਰ ਦਾ ਤੁਹਾਨੂੰ ਪਤਾ ਵੈਸੇ ਵੱਧ ਆਉਂਦਾ ਵਾ।
ਹਾਂਜੀ ਹਾਂਜੀ।
ਬਸ ਬਸ, ਚਲੋ ਇਹਨਾਂ ਵੀ ਜੇਰ ਜੂਰ ਵਾਲੇ ਪਾਸੇ ਫ੍ਰੀ ਹੋ ਗਿਆ, ਕੋਈ ਭੈਣ ਭਰਾ ਲੈ ਜਾਊਗਾ।
ਹਾਂਜੀ, ਜੇਰ ਬਾਕੀ
ਨਾਲੇ ਸਤਨਾਮ ਸੋ ਜਾਗਦਾ ਰਿਹਾ, ਜਰਾ ਜੁਰਾ ਪਵਾਈਆਂ,
ਆ ਨਾਲੇ ਹੁਣ ਹਾਂ
ਮੇਰੇ ਮਿਹਨਤ ਹੈ ਜੀ, ਇਹ ਵੀ ਇਹ ਵੀ ਤਪੱਸਿਆ ਹੀ ਹੈਗੇ।
ਸਾਰੇ ਕੰਮ ਹੋ ਗਏ।
ਸੋਇਆ ਡੰਗਰ ਆ, ਮਤਲਬ ਕਈ ਵਾਰ ਗਲਤ ਗੁਲਤੀ ਨਿਕਲ ਆਉਂਦਾ, ਚਲੋ ਇਹ ਤੇ ਕਰਮ ਵਾਲੀ ਸੋਨੇ ਵਰਗੀ ਨਿਕਲੀ ਆ।
ਤੇ ਆ ਨਹੀਂ ਜੀ ਨਹੀਂ, ਇਹ ਵੀ ਪੂਰੀ ਸਿਰਦਰਦੀ ਹੁੰਦੀ ਆ।
ਹਾਂ ਹਾਂਜੀ,
ਲਓ ਵੀ ਦੋਸਤੋ, ਸੈਂਤੀ ਹਜ਼ਾਰ ਪਹਿਲਾਂ ਰੇਟ ਪਾਇਆ, ਸੈਂਤੀ ਉਹਨਾਂ ਦੇ ਵਿੱਚੋਂ ਜੋ ਛੋਟ ਛਾਪਾ ਬਾਈ ਪ੍ਰਤਾਪ ਨੇ ਕਰਤਾ, ਉਹ ਹਿਸਾਬ ਕਿਤਾਬ ਨਾਲ ਲੈ ਜਾਓ ਮੇਰਾ ਵੀਰ। ਤੇ ਤਸੱਲੀ ਵਾਲੀ ਆ, ਚੋਗੇ ਬੇਸ਼ੱਕ ਲੈ ਜਿਓ, ਭਾਵੇਂ ਵੀਡੀਓ ਕਾਲ ਤੇ ਚਵਾਈ ਕਰਵਾ ਲਿਓ। ਅੱਛਾ ਬਾਈ ਸਤਨਾਮ, ਅਗਲੇ ਪਾਸੇ ਆ ਗਈ ਸਾਹੀਵਾਲ, ਲਿਆਓ ਜੀ।
ਸਾਹੀਵਾਲ ਜੀ।
ਇਹਦਾ ਕੀ ਇਨਫੋਰਮੇਸ਼ਨ, ਕੀ ਡਿਟੇਲ ਇਹਦੀ?
ਇਹਨੂੰ ਵੀਰ ਜੀ ਅੱਜ ਇਹਨੂੰ ਵੀ ਤਿੰਨ ਦਿਨ ਹੀ ਹੋਏ ਸੂਈ ਨੂੰ। ਇਹਦੇ ਮਗਰ ਜੇ ਵੱਛੀ।
ਤਿੰਨ ਕੁ ਦਿਨ ਦੀ ਸੂਈ ਆ, ਮਗਰ ਵੱਛੀ ਆ।
ਹਾਂ, ਸੂਆ ਕੋਈ ਦੂਜਾ ਮੰਨ ਲੇ, ਤੀਜਾ ਮੰਨ ਲੇ।
ਆ ਆ ਬੰਨ ਵਾਲੀ ਆ ਗਈ ਹੈ,
ਆ ਮਤਲਬ ਪਿਓਰ ਛੱਡ ਡਾਕਲਾ ਮਾਰ
ਇਹੋ ਹੀ ਆ ਰਾਸਿਆ, ਲੋਕ
ਪਿਓਰ ਸਾਹੀਵਾਲ
ਪਿਓਰ ਆ ਗਏ।
ਖੁਸ਼ ਹੋ ਕੇ ਲੈਂਦੇ ਨਾਲੇ।
ਇੱਧਰ ਦੇਖੋ, ਚੱਲ ਫੇਰ ਲਾ।
ਬਾਈ ਸਤਨਾਮ। ਨਾਲੇ ਪਿਓਰ ਆਲੇ ਥੋੜੀ ਬਾਦੀ ਗਰਮ ਸਰਦ ਹੁੰਦੀ ਆ, ਕੋਈ ਚੱਕਰ ਨਹੀਂ।
ਮੈਂ ਨਾ ਤੁਹਾਨੂੰ ਵਿਖਾ ਨੇ ਗਰਮ ਸਰਦ ਵਾਲਾ
ਇਹ ਨਾ ਹੋਊਗੀ ਇਹ ਵੇਖੀ ਤੇਰੀ ਲੱਤ ਨਾ
ਲਿਆਓ ਵਿਖਾਈਏ, ਤਸੱਲੀ ਵੀ ਕਰਾਈਏ।
ਆਹ ਨੇ ਹੁਣ ਖੋਲ ਹੀ ਲੈਣੀ, ਮੈਂ ਤੁਹਾਨੂੰ ਪਹਿਲਾਂ ਵਿਖਾਣਾ।
ਲਓ ਵੀ ਦੋਸਤੋ, ਬੰਨ ਪ੍ਰੋਪਰ ਬੰਨ, ਝਾਲਰ, ਮਤਲਬ ਗੱਲ ਇਹ ਆ ਵੀ ਪੂਰੀ ਜਿਹੜੀ ਹੈ ਸਾਹੀਵਾਲ ਆ, ਠੀਕ ਆ।
ਤੁਹਾਨੂੰ ਸਾਰੀਆਂ ਕੰਪਨੀ ਪੂਰੀਆਂ ਆਣਗੀਆਂ। ਹਾਂ,
ਸੋ ਫੇਸ ਕੁਆਲਿਟੀ ਮੇਰਾ ਵੀਰ ਵੇਖ ਲਓ, ਮੂੰਹ ਮੱਥੇ ਦੀ ਤੇ ਥਣ ਥੁਣ ਦੀ ਕੁਆਲਿਟੀ ਜਿਹੜੀ ਤੁਹਾਨੂੰ ਪਤਾ ਨਾਰਮਲੀ ਬਿਲਕੁਲ ਕਲਮੀ ਥਣ, ਨੋਕ ਵਾਲਾ ਥਣ ਦੋਸਤੋ, ਲੰਬਾਈ ਦੇ ਵਿੱਚ ਪੂਰਾ ਮੁੱਠੀ ਥਣ।
ਹਾਲੇ ਸੂਈ ਸਾਈ ਕਰਕੇ ਥੋੜਾ ਲੱਪਾ ਜਿਹਾ ਲਾਇਆ। ਚੋਣ ਬੜੀ ਭੋਲੀ ਜੀ।
ਤੇ ਦਿਨ ਤਿੰਨ ਹੋ ਗਏ ਨਾ ਇਹਨੂੰ, ਮਗਰ ਵੱਛੀ ਆ।
ਅੱਜ ਤੀਜਾ ਦਿਨ ਜੀ।
ਤੇ ਬੌਲਾ ਕਿੰਨਾ ਕੁ ਹੋਊਗਾ ਜੀ?
ਬੋਲਾ ਵੀ ਦੀ ਅੱਠ ਕਿਲੋ ਸਟਾਰਟਿੰਗ ਹੋਊ।
ਹੈ ਦੁੱਧ
ਅੱਠ ਅੱਠ।
ਹਾਂਜੀ, ਇੱਧਰ ਦੇਖੋ, ਭਾਵੇਂ ਤੇ ਇਹਨੂੰ ਕੋਈ ਵੰਗਾ ਪਾ ਕੇ ਚੋਲੇ, ਭਾਵੇਂ ਇਹਨੂੰ ਕੋਈ ਉਦਾਂ ਚੋਲੇ, ਇਹ ਨਹੀਂ ਵੀ ਲੱਤਾਂ ਮਾਰੂਗੀ।
ਹਾਂ ਲਓ ਵੀ, ਲਓ ਜੀ, ਠੀਕ ਆ ਜੀ।
ਠੰਡੀ ਵੱਲੋਂ ਦੀ ਕੋਈ ਅੰਤ ਬੰਦਾ। ਦੇਖੋ,
ਸੋ ਪੂਰੀ ਠੰਡੀ ਧੀਰੀ ਆ ਦੋਸਤੋ, ਤਸੱਲੀ ਆ। ਬਾਕੀ ਬੱਚਾ ਲਾ ਕੇ ਕੋਈ ਵੀ ਆਪਣੀ ਤਸੱਲੀ ਕਰ ਸਕਦਾ, ਚੋ ਕੇ ਵੇਖ ਲਓ।
ਉਹ ਭਾਵੇਂ ਵੱਛੀ ਲਾ ਕੇ,
ਹਾਂ
ਇਹਦੀ ਠੰਡੀ ਵੇਲਾ ਪੂਛ ਚੋਕੜੀ ਰਾਸਿਆ ਹੱਥ ਫੇਰਿਆ।
ਭਾਵੇਂ
ਨਹੀਂ ਜੀ ਨਹੀਂ, ਚਲੋ
ਇਹਨੂੰ ਭਾਵੇਂ ਵੰਗਾ ਹੋਣਾ ਪਾਈ, ਐਡੀ ਭਾਈ ਠੰਡੀ ਇਹਦੇ।
ਹਾਂ ਬਿਲਕੁਲ ਜੀ ਬਿਲਕੁਲ।
ਹਾਂ, ਸੀਲ ਬਹੁਤ ਆ।
ਸੋ ਆਹ ਵੈੜ ਆ ਦੋਸਤੋ, ਠੀਕ ਆ। ਤਿੰਨ ਕੁ ਦਿਨਾਂ ਦੀ ਸੂਈ ਆ, ਮਗਰ ਵੀ ਵੱਛੀ, ਮਗਰ ਵੀ ਵੱਛੀ, ਠੀਕ ਆ ਬਾਈ ਸਤਨਾਮ।
ਤੀਜਾ ਦਿਨ ਸੂਈ ਨੂੰ ਹੋਇਆ ਜੀ। ਮਗਰ ਵੱਛੀ, ਵੱਛੀ ਦੀ ਵਿਖਾ ਦੇ।
ਵੱਛੀ ਵੱਛੀ ਕਿਹੜੀ ਆ? ਹਾਂ
ਆਹ ਖਲੋਤੀ
ਲਓ ਲੈ, ਵੱਛੀ ਵੀ ਬਿਲਕੁਲ ਕੋਕਾ ਕੋਲਾ ਰੰਗ ਹੈ।
ਹਾਂਜੀ, ਆਹ ਕਾਲੀ ਜੀ ਵੱਛੀ, ਉਹ ਜਿਹੜੀ ਆਪਾਂ ਗਾਂ ਨੀ ਤੀਜੇ ਨੰਬਰ ਉਹਦਾ ਉਹ ਵੱਛਾ।
ਲੈ ਹਾਂਜੀ, ਉਹ ਬੱਚਾ ਜਿਹੜੀ ਦੋਸਤੋ ਬਿਲਕੁਲ ਪੰਦਰਾਂ ਕਿਲੋ ਤੇ ਹੁਣ ਚੱਲਦੀ ਹੈ, ਚੌਦਾਂ ਪੰਦਰਾਂ ਕਿਲੋ ਤੇ, ਠੀਕ ਹੈ ਜੀ।
ਹਾਂਜੀ, ਡੰਗਰ ਆ ਸਾਰੇ ਵੀ ਜੀ।
ਉਹਦਾ ਆ ਜਿਹੜਾ ਬੱਚਾ ਬੱਚਾ ਮੇਲ ਕਾਫ, ਤੇ ਆਹ ਬੱਚੀ ਜਿਹੜੀ ਹੁਣ ਲਾਸਟ ਵਿੱਚ ਤੁਹਾਨੂੰ ਸਾਹੀਵਾਲ ਦਿਖਾਤੀ ਹੈ, ਠੀਕ ਆ।
ਹਾਂਜੀ ਹਾਂਜੀ, ਸ਼ਾਹੀ ਹਾਲ ਦੀ। ਹਾਂਜੀ ਹਾਂਜੀ,
ਸੋ ਮੇਰਾ ਵੀਰ ਬੱਚੇ ਆਪਾਂ ਨਾਲ ਨਾਲ ਪ੍ਰੋਪਰ ਦਿਖਾਦੇ ਆ ਦੋਸਤੋ, ਕਈ ਵਾਰ ਬਾਅਦ ਵਿੱਚ ਬੱਚੇ ਵਿਖਾਉਣੋਂ ਰਹਿ ਜਾਂਦੇ ਆ, ਇਸ ਕਰਕੇ ਬੱਚਿਆਂ ਤੋਂ ਹੀ ਅੰਦਾਜ਼ਾ ਤੁਸੀਂ ਲਗਾ ਸਕਦੇ ਜੇ। ਦਿਨਾਂ ਦੇ ਵਿੱਚ ਜਿਹੜੀ ਬੌਲੇ ਤੇ ਕਹੀ ਗਈ ਉਹ ਬੌਲੇ ਤੇ ਮਿਲੂਗੀ, ਜਾਂ ਜਿਹੜੀ ਦੁੱਧ ਤੇ ਚੱਲਦੀ ਉਹ ਦੁੱਧ ਤੇ।
ਸਾਰੀਆਂ ਹੁਣ ਬੱਚਿਆਂ ਤੋਂ ਪਤਾ ਲੈਣਾ, ਤਾਜ਼ੇ ਬੱਚੇ ਦੋ ਦੋ ਤਿੰਨਾਂ ਤਿੰਨਾਂ ਦਿਨਾਂ ਦੇ ਬੱਚੇ ਆ ਤੇ ਬੱਚੇ ਮੈਂ ਸਿਰਫ ਉਹਦਾ ਬੱਚਾ ਚਲੋ ਹੈਗਾ ਪੰਦਰਾਂ ਸੋਲਾਂ ਦਿਨਾਂ ਦਾ, ਬਾਕੀ ਸਾਰੇ ਤਾਜ਼ੇ ਆ ਜੀ।
ਬਸ ਬਸ, ਹਾਂ ਠੀਕ ਹੈ ਬਾਈ ਸਤਨਾਮ, ਇਹਦਾ ਕੀ ਫਿਰ ਲੈਣ ਦੇਣਾ ਜ਼ਰੂਰ
ਪੈਂਤੀ ਹਜ਼ਾਰ ਦੀ ਵੇਚਦੀ।
ਜਿੰਨੇ ਮੈਂ ਤਾਂ ਦੇਖੋ ਜੀ ਜਿੰਨਾ ਵੀ ਥੱਲੇ ਹੁੰਦਾ ਉਹਨਾਂ ਹੀ ਸੁੱਟ ਦੋ।
ਪੈਂਤੀ ਜ਼ਿਆਦਾ ਵਾ ਸਤਨਾਮ ਸਿੰਘ ਤੇ ਕੰਮ ਕਰਨਾ ਪੈਂਦਾ ਜਾਇਜ਼ ਮੁੱਲ
ਆਹੋ, ਜਿੰਨਾ ਥੱਲੇ ਹੁੰਦਾ ਉਹਨਾਂ ਸੁੱਟ ਕੇ ਥੱਲੇ
ਚੱਲ ਜੋੜ ਦੇ ਦੱਸ,
ਬਿਲਕੁਲ ਇਹ ਮਗਰ ਲਾ ਕੇ ਫੁੱਟਿਆ ਜਾਇਜ਼ ਕਰ ਦਈਏ।
ਦਾ ਬੋਲ ਪ੍ਰਤਾਪ ਸਿੰਘ।
ਚੱਲ ਦੱਸ ਬੋਲ, ਠੀਕ ਆ, ਦੱਸਣਾ ਦੱਸ ਦੇ।
ਦੱਸ ਕਿੰਨੇ ਛੱਡ ਦਈਏ?
ਚੌਂਤੀ ਦੇ ਦਾਂਗੇ।
ਨਹੀਂ ਨਹੀਂ, ਤਿੰਨ ਹੀ ਛੱਡ ਦਈਏ, ਇਹਦੇ ਵਿੱਚੋਂ ਕੋਈ ਨਹੀਂ ਜਾਣਦੇ।
ਹਾਂ, ਚੌਂਤੀ ਚੋਂ ਤਿੰਨ ਛੱਡ ਇੱਕ
ਇਕੱਤੀ
ਪੈਂਤੀ ਪੈਂਤੀ ਚੋਂ ਪੈਂਤੀ ਚੋਂ ਤਿੰਨ ਛੱਡਤਾ,
ਪੈਂਤੀ। ਹਾਂ, ਬਤ ਬਤ
ਪੈਂਤੀ ਚੋਂ ਤਿੰਨ,
ਬੱਤੀ ਦੀ ਬੱਤੀ ਦੀ
ਚਲੋ ਜੋਰ
ਬੱਤੀ ਦੀ
ਜਾਂਦੇ ਰਾਤ। ਹਾਂ ਹਾਂ,
ਦੇ ਦਾਂ, ਕੋਈ ਨਹੀਂ,
ਤੇ ਬੱਤੀ ਚੋਂ ਵੀ ਥੋੜਾ ਪਤਾ ਕਰ ਦਿਓ ਜੇ ਛੋਟ ਛੱਪਾ।
ਠੰਡੀ ਧੀਰੀ ਬੜੀ ਇਹੋ ਜਿਹੀ ਗਾਂ ਤੇ ਲੱਭਦੀ ਨੀ ਗੀ।
ਕੋਈ ਨਹੀਂ, ਛੋੜ ਦੋ ਸੌ ਕਰ ਦਾਂਗੇ, ਦੋ ਸੌ ਰੁਪਏ ਛੱਡ ਦਾਂਗੇ।
ਆਹੋ ਆ
ਆ ਛੱਡੂ ਸਤਨਾਮ ਸੋ, ਕੋਈ ਗੱਲ ਨਹੀਂ।
ਹਾਂ
ਲਓ ਵੀ ਦੋਸਤੋ, ਜਿੰਨੇ ਵੀ ਛੋਟ ਛੱਪੇ ਕੀਤੇ ਆ ਜਾਂ ਕਰਵਾਏ ਆ, ਉਸ ਅਕੋਰਡਿੰਗ ਮੇਰਾ ਵੀਰ ਤੁਸੀਂ ਗੱਲਬਾਤ ਕਰ ਲਿਓ। ਨਾਗ ਘੱਟੋ ਘੱਟ ਅੱਜ ਇਹ ਸੱਤ ਨਾਗ ਸੀਗੇ, ਸੱਤੇ ਵੈੜਾਂ ਨੇ, ਸੱਤੇ ਸੂਈਆਂ ਨੇ।
ਹਾਂਜੀ,
ਕੋਈ ਵੀਰ ਇਹ ਨਹੀਂ ਵੀ ਇੱਕ ਲੈਣ ਆ ਜਾਊਗਾ ਤੇ ਇੱਕ ਨਾ ਪਸੰਦ ਆਊਗੀ ਤੇ ਦੂਜੀ ਤੇ ਦੂਜੀ ਤੇ ਹੱਥ ਰੱਖ ਲਿਓ ਜੇ, ਤੀਜੀ ਤੇ ਰੱਖ ਲਿਓ ਜੇ, ਜਿਹੋ ਜਿਹੋ ਜਿਹਾ ਰੇਟ ਪੜਤਾ ਜਿਹੋ ਜਿਹਾ ਪਸ਼ੂ ਪਸੰਦ ਆਊਗਾ ਤਸੱਲੀ ਕਰ ਲਿਓ, ਠੀਕ ਆ।
ਭਾਅ ਦੇ ਹਿਸਾਬ ਨਾਲ ਸਾਰੀਆਂ ਇੱਕ ਦੂਜੀ ਤੋਂ ਪਰੇ ਆ ਜੀ।
ਰੇਟ ਪੜਤੇ ਵੀ ਬਾਈ ਸਤਨਾਮ ਮਿਲਦੇ ਜੁਲਦੇ ਆ, ਇਹ ਨਹੀਂ ਹੈਗਾ ਵੀ ਕੋਈ ਪੰਜਾਹ ਦੀ ਕੋਈ ਸੱਤਰ ਦੀ ਆ, ਰੇਟ ਪੜਤੇ ਵੀ ਬਿਲਕੁਲ ਮੇਲ ਜੋੜ ਹੀ ਜਾਂਦੇ ਆ।
ਬਿਲਕੁਲ ਜੀ ਬਿਲਕੁਲ। ਨਾ ਨਾ, ਉਹ ਵੀ ਜੀ ਜ਼ਿਆਦਾ ਕਰਨਾ ਹੀ ਨਹੀਂਗਾ। ਹੁਣ ਇੱਧਰ ਦੇਖੋ, ਹੁਣ ਆਹ ਜਿਹੜੀ
ਪੰਜਾਹ ਤੋਂ ਤੇ ਰਾਜ ਸਾਰੀਆਂ ਹੀ ਅੰਦਰ ਨੂੰ ਨਿਕਲ
ਅੰਦਰ
ਵੱਛੀ ਆ, ਉਹ
ਗਈਆਂ, ਪੰਜਾਹ ਵਾਲਾ ਤੇ ਕੰਮ ਹੀ ਨਹੀਂ ਹੈਗਾ।
ਅੰਦਰ ਹਾਂ
ਵੱਛੀਆਂ ਬਹੁਤ ਜ਼ਿਆਦਾ ਚੰਗੀਆਂ ਬਰੀਡ ਆ। ਆਹ ਵੱਛੀ ਚਾਲੀ ਬਤਾਲੀ ਆ, ਜਿਹਨੂੰ ਮਰਜ਼ੀ ਆਵਾਜ਼ ਮਾਰ ਕੇ ਫੜਾ ਸਕੀਦੀ ਆ।
ਹਾਂ ਬਿਲਕੁਲ ਜੀ ਬਿਲਕੁਲ। ਮਾਲ ਸਾਰਾ ਪੰਤਾਲੀ ਤੋਂ ਥੱਲੇ ਹੀ ਆ, ਪੰਤਾਲੀ ਤੱਕ, ਪੰਤਾਲੀ ਤੋਂ ਥੱਲੇ, ਠੀਕ ਆ ਜੀ।
ਹਾਂਜੀ ਹਾਂਜੀ, ਪਰ ਆਪਾਂ ਆਖੀਦਾ ਨਹੀਂ ਐਵੇਂ ਫਿਰ ਕਿਹੜੀ ਗੱਲ ਆ, ਮਤਲਬ ਛੋਟੀ ਵੱਛੀ ਵੱਡੀ ਪੂਰੀ ਫੁੱਲ ਵੱਡੀ ਵੱਛੀ ਆ।
ਆਹ ਦੇਖੋ, ਨਹੀਂ ਪਸ਼ੂ ਸਾਰੇ ਚੰਗੇ ਆ। ਚਲੋ ਰੇਟ ਪੜਤੇ ਨਾ ਬਾਈ ਸਤਨਾਮ ਵੇਖ ਲਓ, ਚਾਹੇ ਵੈਸੇ ਵੇਖ ਲਈਏ, ਪਸ਼ੂ ਸਾਰੇ ਚੰਗੇ, ਥਣ ਭਾਂਡੇ ਵੀ ਕੋਈ ਗਾਣ ਗੂਣ ਨਹੀਂ ਹੈਗੀ।
ਹਾਂਜੀ ਹਾਂਜੀ ਵੀਰ ਜੀ ਵੇਖੋ, ਇਹ ਇਹ ਕੋਈ ਇਹਨਾਂ ਨੂੰ ਤਲਿਆਰ ਨਹੀਂ ਪਈਆਂ, ਕੋਈ ਗਾਨੀਆਂ ਨਹੀਂ ਪਈਆਂ।
ਹਾਂ,
ਇਹ ਮਤਲਬ ਵੀ ਘਰਾਂ ਚੋਂ ਸਾਰਾ ਮਾਲ ਆ, ਜਿਹੋ ਜਿਹੇ ਰੱਸੇ ਆਏ ਉਹੋ ਜਿਹੇ ਪਏ ਜੀ, ਹੈ ਕਿ ਨਹੀਂ?
ਸਹੀ ਆ, ਸਹੀ ਆ, ਬਿਲਕੁਲ।
ਇਹ ਨਹੀਂ ਵੀ ਅੱਡਿਆਂ ਉੱਡਿਆਂ ਤੋਂ ਫੜ ਕੇ ਦਵਾ ਦਵਾ ਤੇ ਆਖੀਏ ਵੀ ਵੀਡੀਓ ਪਾ ਦਈਏ, ਪਤਾ ਨਹੀਂ ਖਣੀ, ਉਹ ਕੰਮ ਨਹੀਂ ਹੈਗਾ।
ਗਾਨੀਆਂ ਪਾਈ ਜਾਣੀਆਂ ਵੇਡਿਆਂ ਤੋਂ ਫੜ ਫੜ ਕੇ ਫਲਕਾਰੀਆਂ, ਉਹ ਇਹਦੇ ਚ ਕੰਮ ਨਹੀਂ ਗਾ।
ਹਾਂਜੀ, ਜਿਸ ਤਰ੍ਹਾਂ ਵੀ
ਹੂੰ
ਹਾਂ,
ਆਈਆਂ ਉਸ ਤਰ੍ਹਾਂ ਹੀ, ਮਤਲਬ ਹਾਲੇ ਨਵਾਉਣ ਦਾ ਵੀ ਟਾਈਮ ਨਹੀਂ ਲੱਗਾ ਆਪਣਾ।
ਬਿਲਕੁਲ ਜੀ। ਚਲੋ ਕੋਈ ਗੱਲ ਨਹੀਂ, ਹੀਰੇ ਦਿਸ ਪੈਂਦੇ ਆ ਜੀ, ਤੇ
ਹਾਂ ਹਾਂਜੀ, ਦੇ ਪੈਂਦੇ। ਹਾਂਜੀ
ਨਹੀਂ ਨਹੀਂ, ਇਸ ਗੱਲੋਂ ਪਾਲ ਸਤਨਾਮ
ਬਾਕੀ ਜਿਹੋ ਜਿਹਾ ਮਾਲ ਆ ਸਾਰੇ ਕਮਾਲ ਆ।
ਹਾਂਜੀ
ਰੇਟ ਪੜਤਾ ਵੀ ਕਿਸੇ ਵੀਰਾਂ ਨੂੰ ਜਾਇਜ਼ ਲੱਗੂਗਾ। ਬਾਕੀ ਮੈਨੂੰ ਲੱਗਦਾ ਵੀ ਮਾਲ ਜ਼ਿਆਦਾ ਵਿਕਦਾ ਵੀ ਆ, ਵੀ ਭਾਅ ਸਿਰ ਹੁੰਦਾ ਜੀ।
ਵੀਰ ਜੀ ਵੇਖੋ ਹੁਣ ਮੈਂ ਮਹਾਰਾਜ ਦੀ ਕਿਰਪਾ ਨਾਲ ਚਲੋ ਬੜਾ ਤੁਹਾਡਾ ਬੜਾ ਸਹਿਯੋਗ ਆ।
ਮਾਲ ਭਾਜੀ ਇਹਦਾ ਭਾਅ ਨਾਲ ਹੀ ਹੁੰਦੀ, ਸ਼ੁਰੂ ਤੋਂ ਹੀ ਇਹਦਾ ਮਾਲ।
ਹਾਂਜੀ
ਬਸ ਬਸ,
ਇੱਕ ਵੀਡੀਓ ਪੈ ਜੇ ਤੇ ਪੰਜ ਛੇ ਡੰਗਰ ਮਹਾਰਾਜ ਦੀ ਮਿਹਰ ਨਾਲ ਉੱਦਾਂ ਵਿਕਦੇ ਆ ਆਪਣੇ,
ਵੇਖਦੇ
ਹਾਂ ਬਿਲਕੁਲ ਬਿਲਕੁਲ
ਹੈ ਕਿ ਨਹੀਂ?
ਵੇਖਦੇ ਸਹੀ ਗੱਲ।
ਮੈਂ ਮਤਲਬ ਹੁਣ ਆਖੀ ਜੇ ਵੀ ਨਹੀਂ, ਸਾਡੇ ਕੋਲ ਪਹਿਲਾਂ ਹੀ ਗਾਹਕ ਬਹੁਤ ਜ਼ਿਆਦਾ ਆਉਂਦਾ ਸੀ, ਹੈ
ਬਿਲਕੁਲ
ਹਾਂ, ਨਹੀਂ ਨਹੀਂ, ਸਹੀ ਗੱਲ ਆ, ਬਸ ਬਸ।
ਕਿ ਨਹੀਂ? ਇਹ ਜਿਹੜਾ ਮਤਲਬ ਤੁਹਾਡੇ ਜ਼ਰੀਏ ਕਿ ਨਹੀਂ, ਇੱਕ ਵੀਡੀਓ ਜਿੱਦਾਂ ਮੰਨ ਲਓ ਪੈ ਗਈ ਆ ਤੇ ਪੰਜ ਚਾਰ ਡੰਗਰ ਪੱਕੇ ਉੱਦਾਂ ਵਿਕਦੇ ਵਿਕਦੇ।
ਬਿਲਕੁਲ ਜੀ। ਨਹੀਂ ਚਲੋ ਭੈਣ ਭਰਾ ਚੰਗਾ ਮਾਲ ਆ ਜੀ, ਕਿੰਨਾ ਕੁ ਤਾਂ ਕਿੰਨਾ ਕੁ ਲੰਮਾ ਸਮਾਂ ਭੈਣ ਭਰਾ ਨੇ ਕਿਸੇ ਨੇ ਜੁੜਨਾ ਆਪਣੇ ਨਾਲ,
ਨਹੀਂ ਵੇਖੋ ਆਪਣਾ ਕੰਮ ਹੀ ਹੁਣ, ਆਪ
ਹਾਂਜੀ ਹਾਂਜੀ ਹਾਂਜੀ,
ਇਹ ਚੱਕਰ।
ਨੂੰ ਕਿਹੜੀ ਕੋਈ ਨੌਕਰੀ ਆ ਵੀ ਅਸੀਂ
ਹਾਂ ਬਸ
ਬਸ ਬਸ ਬਸ, ਬਿਲਕੁਲ ਡਿਊਟੀ ਹੈ ਜੀ, ਪਰਮਾਨੈਂਟਲੀ ਜੌਬ ਆ ਤੁਹਾਡੀ ਤੇ
ਮੁੜ ਕੇ ਡਿਊਟੀ ਕਰਨੀ, ਕੰਮ ਸਾਡਾ ਉਹਦੇ ਜੇ ਅਸੀਂ ਸਾਫ਼ ਸੁਥਰਾ ਕਰਾਂਗੇ ਤੇ ਲੰਮੇ ਚੱਲ ਪਾਂਗੇ, ਨਹੀਂ ਤੇ ਫਿਰ ਹੈ
ਭਾਜੀ ਇਹ ਸਾਫ ਸੁਥਰਾ ਡੰਗਰ ਦਊ, ਹੋਰ ਵੀ ਦੋਵਾਂ ਨੇ ਗਾਹਕ ਲੈ ਕੇ
ਹਾਂ
ਆਉਣੇ ਆਉਣੇ ਜੀ।
ਆਉਣੇ ਆ, ਤੇ ਜੇ ਇੱਕ ਨੂੰ ਮਾੜਾ ਪੈ ਗਿਆ ਤਾਂ ਉਹਨੇ ਵੀਹਾਂ ਨੂੰ ਦੱਸਣਾ।
ਦੱਸਣਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਹੈ ਕਿ ਨਹੀਂ?
ਤੇ
ਤੇ ਬਾਕੀ ਭਾਜੀ ਅਸੀਂ ਕਹਿੰਦੇ ਜਿਹੜਾ ਮਾੜਾ ਦਿੰਦਾ ਉਹਨੂੰ ਕਮੈਂਟ ਫੁੱਲ ਕਰਨੇ ਚਾਹੀਦੇ ਆ।
ਹਾਂ
ਇਹ ਨਹੀਂ ਗੱਲ ਭਾਵੇਂ ਸਤਨਾਮ ਸੋਈ ਹੋਵੇ ਆ,
ਆਹ
ਹਾਂ
ਕੋਈ ਵੀ ਹੈ, ਜਦੋਂ ਮਾੜਾ ਡੰਗਰ ਦਵਾਂਗੇ ਨਾ ਕਮੈਂਟ ਫੁੱਲ ਕਰਨੇ ਚਾਹੀਦੇ।
ਹਾਂ
ਅਗਲਾ ਤੇ ਪੈਸੇ ਲਾ ਦਿੰਦਾ ਯਕੀਨ ਮਾਨ ਤੇ, ਤੇ ਫਿਰ ਮੁੜ ਕੇ ਬਾਅਦ ਦੇ ਵਿੱਚ ਨਹੀਂ, ਇਹ ਗਲਤ ਕੰਮ ਨਹੀਂ ਕਰਨਾ ਚਾਹੀਦਾ।
ਬਿਲਕੁਲ ਸਹੀ ਆ, ਸਹੀ ਆ। ਲਓ ਵੀ ਦੋਸਤੋ, ਇਹ ਵਿਚਾਰ ਸੀ ਬਾਈ ਸਤਨਾਮ ਸਿੰਘ ਹੋਣਾ ਦੇ ਨਾਲ, ਪ੍ਰਤਾਪ ਸੀਗਾ ਖੜਾ ਅੱਜ ਵੀਰ, ਤੇ ਇਹ ਐਨੀਮਲ ਸੀਗੇ। ਤੇ ਬਾਈ ਸਤਨਾਮ ਬੋਲੋ ਨੰਬਰ ਆਪਣੇ।
ਨੰਬਰ ਆਪਣਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ, ਠੀਕ ਆ ਜੀ, ਠੀਕ ਆ ਵੀਰ,
ਆਪਣੀ ਪੱਕੀ ਨਿਸ਼ਾਨੀ ਮਤਲਬ ਕਿਸੇ ਭੈਣ ਭਰਾ ਨੇ ਆਉਣਾ ਵਾ, ਗ੍ਰੈਂਡ ਕੈਰੋਂ ਦੀ ਪੱਕੀ ਫੁੱਲ ਨਿਸ਼ਾਨੀ ਹੈ ਜੀ।
ਬਿਲਕੁਲ ਜੀ,
ਉਹਦੇ ਲਾਗੋਂ ਸੜਕ ਨਿਕਲਦੀ ਹੈ, ਚਲੋ ਗਾੜੀ ਆਪਣੇ ਵੇਖਾਂ ਜੀ।
ਬਸ ਜੀ, ਠੀਕ ਆ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਲਓ ਵੀ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।